ਇਹ ਮੈਂ ਅੱਜ ਤੋਂ 10 ਸਾਲ ਪਹਿਲਾਂ ਇਸ ਬਿਮਾਰੀ ਤੋਂ ਪੀੜਤ ਸੀਗਾ ਤੇ ਮੈਨੂੰ ਬੋਨ ਮੈਰੋ ਚੌਥੀ ਸਟੇਜ ਦਾ ਕੈਂਸਰ ਸੀਗਾ, ਜਿਸ ਦਾ ਮੈਨੂੰ ਇਲਾਜ ਕਰਾਉਣ ਵਾਸਤੇ ਬਹੁਤ ਲੋੜ ਤੋਂ ਵੱਧ ਖਰਚਾ ਕਰਨਾ ਪੈ ਗਿਆ ਤੇ ਅਖੀਰ ਜਦੋਂ ਇਹ ਦਵਾਈ ਮਿਲ ਗਈ ਤਾਂ ਇਹ ਤਾਂ ਇਸ ਤਰ੍ਹਾਂ ਹੋ ਗਿਆ ਕਿ ਮੈਂ ਵੀ ਬਚਿਆ ਤੇ ਹੋਰ ਵੀ ਇਹਦੇ ਨਾਲ 2000 ਦੇ ਹਿਸਾਬ ਨਾਲ ਬੰਦੇ ਬਚ ਗਏ। ਵਾਹਿਗੁਰੂ ਦੀ ਕਿਰਪਾ ਨਾਲ ਕਿਸੇ ਨੂੰ 3 ਮਹੀਨਿਆਂ 'ਚ ਹੋ ਗਿਆ, ਕਿਸੇ ਨੂੰ 5 ਮਹੀਨਿਆਂ 'ਚ ਹੋ ਗਿਆ। ਵੈਸੇ 6-7 ਮਹੀਨੇ ਦੱਸਦੇ ਵੀ 6-7 ਮਹੀਨੇ ਤੁਹਾਨੂੰ ਖਾਣੀ ਪਊਗੀ, ਅਸਰ ਤੁਹਾਨੂੰ ਪਹਿਲੇ ਮਹੀਨੇ ਹੀ ਸ਼ੁਰੂ ਹੋ ਜਾਊਗਾ ਤੇ ਤੁਹਾਨੂੰ ਆਪਣੇ ਆਪ ਆਪ ਗਿਆਨ ਹੋ ਜਾਊਗਾ ਕਿ ਮੈਨੂੰ ਇੰਨਾ ਫਾਇਦਾ ਹੋ ਰਿਹਾ ਹੈ।
ਜੀ।
ਸਾਡਾ ਆਪ ਦਾ ਪਰਿਵਾਰਕ ਤੌਰ ਤੇ ਗੈਂਗ ਹੈ ਜਿਹੜਾ ਇਹਨਾਂ ਨੂੰ ਦਵਾਈ ਦੇ ਬੂਟਿਆਂ ਨੂੰ ਲੱਭ ਕੇ ਲਿਆਉਂਦਾ ਤੇ ਉਸ ਤੋਂ ਬਾਅਦ ਅਸੀਂ ਇਹਦੀ ਦਵਾਈ ਤਿਆਰ ਕਰਦੇ ਹਾਂ। ਪੈਸਾ ਨਹੀਂ ਜਿਸ ਬੰਦੇ ਕੋਲੇ, ਉਹ ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਸਾਡੇ ਕੋਲੇ ਆ ਕੇ ਖਾਲੀ ਮੁੜ ਜੇ। ਭਾਵੇਂ ਫੋਨ ਕਰਕੇ ਦਵਾਈ ਮੰਗਾ ਲੇ, ਭਾਵੇਂ ਆਪ ਆ ਜੇ, ਉਹ ਬੰਦੇ ਦਾ ਇਲਾਜ ਹੋਊਗਾ ਹੀ ਹੋਊਗਾ। ਮੇਰਾ ਤਾਂ ਇਸ ਦਵਾਈ ਨਾਲ ਪਿਆਰ ਹੋ ਗਿਆ। ਮੈਂ ਹੁਣ ਵੀ ਜਦੋਂ ਜੀਅ ਕਰਦਾ 2 ਚਮਚੇ ਖਾ ਲੈਂਦਾ, ਸਾਡਾ ਸਾਰਾ ਪਰਿਵਾਰ ਹੀ ਖਾ ਲੈਂਦਾ ਜੀ।
ਅੱਛਾ।
ਤੇ ਇਹਦੇ ਵਿੱਚ ਇਕੱਲਾ ਇਹ ਨਹੀਂ ਹੈ ਵੀ ਇਹ ਬਲੱਡ ਨੂੰ ਪਿਉਰੀਫਾਈ ਵੀ ਕਰਦੀ ਹੈ ਤੇ ਕਿਤੇ ਬਲੌਕ ਜਾਂ ਉਸ ਨੂੰ ਵੀ ਠੀਕ ਕਰ ਦਿੰਦੀ ਹੈ।
ਹੂੰ।
ਤੇ ਕੈਂਸਰ ਦਾ ਤਾਂ ਇਹਨੇ ਨਾਮ ਨਿਸ਼ਾਨ ਖਤਮ ਕਰਨਾ ਹੀ ਕਰਨਾ ਹੈ ਜੀ। ਕਿ ਵੀ ਮੇਰੇ ਲੀਵਰ ਖਰਾਬ ਨਾ ਹੋਵੇ, ਮੇਰੀ ਕਿਡਨੀ ਖਰਾਬ ਨਾ ਹੋ ਜਾਏ, ਇਸ ਕਰਕੇ ਸਾਡੀ 100% ਗਰੰਟੀ ਹੈ, ਕਿਉਂਕਿ ਇਹਦੇ ਵਿੱਚ ਨਾ ਤਾਂ ਕੋਈ ਕੈਮੀਕਲ ਹੈ, ਨਾ ਕੋਈ ਸਾਲਟ ਹੈ, ਨਾ ਕੋਈ ਭਸਮ ਹੈ, ਤੇ ਇਹਦਾ ਆਮ 3 ਬੂਟੀਆਂ ਦਾ ਸੁਮੇਲਣ ਹੈ, ਜਿਵੇਂ ਆਪਾਂ ਸਾਗ ਸਬਜ਼ੀ ਦੇ ਤੌਰ 'ਤੇ ਖਾ ਲਈਏ, ਇਸੇ ਤਰ੍ਹਾਂ ਦਾ ਹੈ ਜੀ।
ਹੂੰ। ਹੂੰ। ਹੂੰ।
ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਇਹਨੂੰ ਕੋਈ ਸਾਈਡ ਇਫੈਕਟ ਹੋਵੇ ਜਾਂ ਕਿਸੇ ਕਿਸਮ ਦਾ ਹੋਰ ਦਰਦ ਹੋਵੇ। ਇੱਕ ਵਕੀਲ ਸਾਹਿਬ ਜੀ ਆਏ ਕੈਨੇਡਾ ਤੋਂ, ਜਿਹੜੇ ਇਮੀਗ੍ਰੇਸ਼ਨ ਦੇ ਵਕੀਲ ਸੀਗੇ, ਤੇ ਉਹਨਾਂ ਦੀ ਵਾਈਫ ਨੂੰ ਚੌਥੇ ਸਟੇਜ ਦਾ ਕੈਂਸਰ ਸੀਗਾ। ਉਹ ਮੇਰੇ ਕੋਲ ਆਏ। ਉਹਨਾਂ ਨੇ ਜਦੋਂ ਸਕੈਨ ਵਗੈਰਾ ਕੀਤੀ ਤਾਂ ਉਹਨਾਂ ਦਾ ਬੜਾ ਵਧੀਆ, ਡਾਕਟਰ ਨੇ ਦੱਸਿਆ ਵੀ ਭਾਈ ਬਹੁਤ ਫਾਇਦਾ ਹੋਇਆ ਤੁਹਾਡੇ ਦਾ, ਕੈਂਸਰ ਦੇ ਨਾਲੋਂ ਅੱਗੇ ਨਾਲੋਂ ਬਹੁਤ ਘੱਟ ਗਿਆ। ਤੇ ਉਹਨਾਂ ਨੇ ਮੇਰੇ ਨੂੰ ਇੱਕ ਵੀਡੀਓ ਬਣਾ ਕੇ ਭੇਜੀ, ਹਾਲਾਂਕਿ ਮੈਂ ਨਹੀਂ ਕਿਸੇ ਨੂੰ ਕਿਹਾ ਸੀਗਾ, ਉਹਨਾਂ ਨੇ ਆਪ ਹੀ ਬਣਾ ਕੇ ਭੇਜੀ ਉਹ ਵੀਡੀਓ। ਉਹਨਾਂ ਦੀ ਬੱਚੀ ਦੇ ਨਾਲ ਇੱਕ ਗੋਰਾ ਕੰਮ ਕਰਦਾ ਸੀ ਉੱਥੇ ਕੈਨੇਡਾ ਦੇ ਵਿੱਚ, ਤੇ ਉਹ ਗੋਰੇ ਨੂੰ ਵੀ ਕੈਂਸਰ ਸੀਗਾ। ਫਿਰ ਉਹ ਗੋਰੇ ਨੂੰ ਇਹਨਾਂ ਨੇ ਦਵਾਈ ਦਿੱਤੀ ਆਪ ਹੀ, ਜਿਹੜੀ ਆਪਦੇ ਘਰ ਵਾਸਤੇ ਵਰਤੇ ਸੀ, ਤੇ ਉਹ ਗੋਰਾ ਵੀ ਠੀਕ ਹੋ ਗਿਆ।
D5 channel ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਅੱਜ ਇੱਕ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ, ਜੋ ਕੈਂਸਰ ਦੀ ਨਾਮ ਮੁਰਾਦ ਬਿਮਾਰੀ ਹੈ, ਬੜੀ ਭਿਆਨਕ ਬਿਮਾਰੀ ਹੈ। ਕਾਫੀ ਲੋਕ ਇਸ ਬਿਮਾਰੀ ਤੋਂ ਪੀੜਤ ਹੋ ਚੁੱਕੇ ਨੇ। ਤਾਂ ਕਿਤੇ ਨਾ ਕਿਤੇ ਫਿਰ ਪੰਜਾਬ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਅਜਿਹੇ ਵੈਦ ਹੈਗੇ ਨੇ ਜਿਹੜੇ ਵੈਦ ਆਪਣੀ ਦਵਾਈ ਜਿਹੜੀ ਬੂਟੀਆਂ, ਜੜੀ ਬੂਟੀਆਂ ਤੋਂ ਤਿਆਰ ਕਰਦੇ ਨੇ ਤੇ ਉਹਨਾਂ ਦਵਾਈਆਂ ਦੇ ਨਾਲ ਉਹਨਾਂ ਲੋਕਾਂ ਨੂੰ ਕੈਂਸਰ ਤੋਂ ਨਿਜਾਤ ਮਿਲਦੀ ਹੈ। ਅੱਜ ਅਜਿਹੇ ਅਸੀਂ ਇੱਕ ਇਨਸਾਨ ਦੇ ਨਾਲ ਤੁਹਾਨੂੰ ਮਿਲਾਵਾਂਗੇ। ਤੁਸੀਂ ਹੈਰਾਨ ਜ਼ਰੂਰ ਹੋਵੋਗੇ ਉਹਨਾਂ ਨੂੰ ਦੇਖ ਕੇ, ਕਿਉਂਕਿ ਉਹਨਾਂ ਦੀ ਅੱਜ ਸਿਹਤ ਬਿਲਕੁਲ ਉਹ ਤੰਦਰੁਸਤ ਨੇ। ਉਹ ਪਹਿਲਾਂ ਖੁਦ ਇਸ ਬਿਮਾਰੀ ਤੋਂ ਪੀੜਤ ਹੋ ਚੁੱਕੇ ਸੀਗੇ, ਤਾਂ ਚੌਥੀ ਸਟੇਜ ਤੋਂ ਵਾਪਸ ਆਏ ਆ, ਤਾਂ ਇਹਨਾਂ ਜੜੀ ਬੂਟੀਆਂ ਦੇ ਨਾਲ ਹੀ ਉਹ ਤੰਦਰੁਸਤ ਹੋਏ ਨੇ। ਤਾਂ ਉਹਨਾਂ ਜੜੀ ਬੂਟੀਆਂ ਦੇ ਨਾਲ ਹੀ ਹੁਣ ਉਹ ਉਹਨਾਂ ਲੋਕਾਂ ਨੂੰ ਤੰਦਰੁਸਤ ਕਰਨਾ ਚਾਹੁੰਦੇ ਨੇ ਜਿਹੜੇ ਆਪਣੇ ਬੈੱਡ ਤੇ ਪੈ ਚੁੱਕੇ ਨੇ। ਅਸੀਂ ਪਹੁੰਚੇ ਆ ਫਰੀਦਕੋਟ ਦਾ ਪਿੰਡ ਹੈ ਸਿਮਰਿਆਲਾ, ਤਾਂ ਸਿਮਰਿਆਲ ਦੇ ਵਿੱਚ ਨੇ ਗੁਰਮੀਤ ਸਿੰਘ ਵੈਦ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵੈਦ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ। D5 channel ਵੇਖਣ ਵਾਲੇ ਦੇਸ਼ਾਂ ਵਿਦੇਸ਼ਾਂ ਤੋਂ ਭੈਣ ਭਰਾ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ੍ਰੀ ਅਕਾਲ ਜੀ। ਰਮਾਣਾ ਸਾਹਿਬ, ਜੀ ਆਇਆਂ ਦੇ ਤੁਹਾਡੇ, ਤੁਸੀਂ ਜਿਹੜਾ ਇਸ ਕਰ ਵੀਡੀਓ ਬਣਾਉਣ ਵਾਸਤੇ ਆਏ ਆ। ਬਾਕੀ ਤੁਹਾਨੂੰ ਮੈਂ ਦੱਸ ਦੇਵਾਂ ਜੀ ਕੈਂਸਰ ਦੀ ਬਿਮਾਰੀ ਬਾਰੇ, ਤੁਹਾਡੇ ਬੈਠੇ ਬੈਠੇ ਵੀ ਵੇਖੋ ਦੋ ਤਿੰਨ ਬੰਦੇ ਆ ਕੇ ਫੋਨ ਪਾਸੇ ਬੰਦੇ ਨੂੰ ਹੋਰ ਫੜਾਇਆ ਇਹ ਮੈਂ ਅੱਜ ਤੋਂ 10 ਸਾਲ ਪਹਿਲਾਂ ਇਸ ਬਿਮਾਰੀ ਤੋਂ ਪੀੜਤ ਸੀਗਾ ਅਤੇ ਮੈਨੂੰ ਬੋਨ ਮੈਰੋ ਚੌਥੀ ਸਟੇਜ ਦਾ ਕੈਂਸਰ ਸੀਗਾ, ਜਿਸ ਦਾ ਮੈਨੂੰ ਇਲਾਜ ਕਰਾਉਣ ਵਾਸਤੇ ਬਹੁਤ ਲੋੜ ਤੋਂ ਵੱਧ ਖਰਚਾ ਕਰਨਾ ਪੈ ਗਿਆ।
ਜੀ।
ਅਤੇ ਅਖੀਰ ਜਦੋਂ ਇਹ ਦਵਾਈ ਮਿਲ ਗਈ ਤਾਂ ਇਹ ਤਾਂ ਇਸ ਤਰ੍ਹਾਂ ਹੋ ਗਿਆ ਕਿ ਮੈਂ ਵੀ ਬਚਿਆ ਅਤੇ ਹੋਰ ਵੀ ਇਹਦੇ ਨਾਲ 2000 ਦੇ ਹਿਸਾਬ ਨਾਲ ਬੰਦੇ ਬਚ ਗਏ ਇਹਦੇ ਨਾਲ।
ਜੀ।
ਹੁਣ ਵੀ ਜਿਵੇਂ ਤੁਸੀਂ ਪਹਿਲਾਂ ਵੀਡੀਓ ਬਣਾ ਗਏ ਸੀਗੇ 2-3 ਮਹੀਨੇ ਪਹਿਲਾਂ, ਦੇਸ਼ਾਂ ਵਿਦੇਸ਼ਾਂ ਤੋਂ ਵੀਡੀਓ ਵੇਖ ਕੇ ਬੜੇ ਭੈਣ ਭਰਾਵਾਂ ਨੇ ਫੋਨ ਕੀਤੇ, ਬੜੇ ਭੈਣ ਭਰਾਵਾਂ ਨੇ ਦਵਾਈ ਮੰਗਾਈ ਅਤੇ ਅਸੀਂ ਸਾਰਿਆਂ ਦੀ ਦਵਾਈ ਭੇਜੀ ਕੀਤੀ ਅਤੇ ਜਿਨ੍ਹਾਂ ਮੈਨੂੰ ਬੜਾ ਪੋਜ਼ੀਟਿਵ ਜਵਾਬ ਆ ਰਿਹਾ ਕਿ ਸਾਨੂੰ ਅੱਗੇ ਨਾਲੋਂ ਇੰਨਾ ਫਰਕ ਹੈ, ਸਾਨੂੰ ਅੱਗੇ ਨਾਲੋਂ ਇੰਨਾ ਫਰਕ ਹੈ। ਇਹ ਦਵਾਈ ਜਦੋਂ ਇਹ ਮੈਨੂੰ ਬਣਾਈ ਜਾਂ ਮਿਲੀ, ਜਾਂ ਇਹਦੇ ਵਿੱਚ ਇੱਕ ਆਪਣਾ ਭਾਈ ਕੈਨੇਡਾ 'ਚ ਬੈਠਾ ਸੁਰਿੰਦਰ ਸਿੰਘ, ਉਸਨੇ ਪੂਰਨ ਮਦਦ ਕੀਤੀ ਅਤੇ ਫਿਰ ਇਹ ਦਵਾਈ ਸਾਡੇ ਕੋਲੋਂ ਤਿਆਰ ਹੋ ਸਕੀ। ਅਤੇ ਤਿੰਨੇ ਬੂਟੀਆਂ ਪੰਜਾਬ ਤੋਂ ਬਾਹਰ ਤੋਂ ਆਉਂਦੀਆਂ, ਪੰਜਾਬ ਦੇ ਵਿੱਚ ਨਹੀਂ ਹੈ, ਪਰ ਮਿਲ ਸੌਖੀਆਂ ਵੀ ਜਾਂਦੀਆਂ ਅਤੇ ਔਖੀਆਂ ਵੀ ਮਿਲ ਜਾਂਦੀਆਂ। ਸਾਡਾ ਆਪ ਦਾ ਪਰਿਵਾਰਕ ਤੌਰ 'ਤੇ ਗੈਂਗ ਹੈ ਜਿਹੜਾ ਇਹਨਾਂ ਨੂੰ ਦਵਾਈ ਦੇ ਬੂਟੀਆਂ ਨੂੰ ਲੱਭ ਕੇ ਲਿਆਉਂਦਾ ਅਤੇ ਉਸ ਤੋਂ ਬਾਅਦ ਅਸੀਂ ਇਹਦੀ ਦਵਾਈ ਤਿਆਰ ਕਰਦੇ ਹਾਂ।
ਮਾਨਸ ਅੱਗੇ ਜੀ।
ਅੱਛਾ, ਇਹ ਜਿਹੜਾ ਆਪਣਾ ਪੈਕਟ ਹੈ, ਜਿਹੜੇ ਆ ਵੇਖਣ ਨੂੰ ਇਹ ਮਸਾਲਾ ਲੱਗਦਾ, ਇਹ ਜਿਹੜੀਆਂ ਜੜੀ ਬੂਟੀਆਂ ਤੋਂ ਤਿਆਰ ਕਰਦੇ ਆ, ਫਿਰ ਇਹਨੂੰ ਪੀਸਦੇ ਆ ਲਿਆ ਕੇ ਤੁਸੀਂ?
ਹਾਂਜੀ, ਇਹ ਇਸ ਤਰ੍ਹਾਂ ਹੈ ਵੀ ਪਹਿਲਾਂ ਤਾਂ ਅਸੀਂ ਲਿਆਉਂਦੇ ਸੀ ਸਾਬਤੀਆਂ ਬੂਟੀਆਂ ਪੱਟ ਕੇ ਤੇ ਮਤਲਬ ਬੰਦਿਆਂ ਨੂੰ ਹੈਂਡ ਗਲੋਵ ਚੜਾਏ ਜਾਂਦੇ ਸੀ, ਵੱਡੇ ਵੱਡੇ ਸੇਫਟੀ ਬੂਟ ਦਿੱਤੇ ਜਾਂਦੇ ਸੀਗੇ, ਕਿਉਂਕਿ ਉਸ ਟਾਈਮ ਇਹਦੇ ਕੰਡੇ ਬਹੁਤ ਹੁੰਦੇ ਆ ਤੇ ਬੂਟਾ ਪੱਟਣਾ ਬਹੁਤ ਔਖਾ ਹੈ।
ਜੀ। ਜੀ। ਜੀ।
ਤੇ ਹੁਣ ਉੱਥੋਂ ਦੇ ਜਿੱਥੋਂ ਅਸੀਂ ਲੈ ਕੇ ਆਏ ਹਾਂ, ਉਹ ਆਪਣੇ ਉੱਥੋਂ ਦੇ ਪਿੰਡਾਂ ਦੇ ਬੰਦਿਆਂ ਨੇ ਸਾਡੀ ਮਦਦ ਕੀਤੀ। ਉਹਨਾਂ ਨੇ ਥਰੈਸ਼ਰ ਦੇ ਵਿੱਚ ਕੱਢ ਕੇ ਤੇ ਛੋਟੇ ਛੋਟੇ ਪੀਸ ਕਰਤੇ, ਜਿਹੜੇ ਸਾਨੂੰ ਗਾਂਹ ਅੱਗੇ ਆ ਕੇ ਘਰੇ ਸੋਧਣੇ ਬਹੁਤ ਸੌਖੇ ਹੋ ਗਏ।
ਜੀ।
ਸਾਡਾ ਖਰਚਾ ਵੀ ਘੱਟ ਗਿਆ ਤੇ ਸਾਡੇ ਦਵਾਈ ਵੀ ਜ਼ਿਆਦਾ ਆ ਗਈ। ਉਹਦੇ ਨਾਲ ਅਸੀਂ ਇਸ ਤੋਂ ਬਾਅਦ ਬਹੁਤ ਠੰਡੀ ਤੌਰ 'ਤੇ, ਗਰਮ ਨਾ ਹੋਵੇ, ਇਹਨੂੰ ਪੀਸਦੇ ਹਾਂ ਵੀ ਗਰਮੀ ਦੇ ਵਿੱਚ ਕੋਈ ਦਵਾਈ ਦੇ ਤੱਤ ਘੱਟ ਨਾ ਜਾਣ। ਉਸ ਤੋਂ ਬਾਅਦ ਇਹ ਦਵਾਈ ਦੇ 4 ਪੈਕਟ ਦੇਈਦੇ ਆ ਮਹੀਨੇ ਦੇ। ਇੱਕ ਪੈਕਟ ਦੇ ਵਿੱਚ 2 ਪੈਕਟ ਛੋਟੇ ਹੁੰਦੇ ਆ, 15-15 ਦਿਨ ਦਾ। ਉਸ ਤੋਂ ਬਾਅਦ ਪਹਿਲੇ ਮਹੀਨੇ ਹੀ ਖਾਣ ਦੇ ਵਿੱਚ ਬੰਦੇ ਨੂੰ ਬਹੁਤ ਵੱਡਾ ਫਰਕ ਪੈ ਜਾਂਦਾ ਹੈ।
ਜੀ। ਕਿੰਨਾ ਟਾਈਮ ਜਿਹੜਾ ਟ੍ਰੀਟਮੈਂਟ ਚੱਲਦਾ ਹੈ ਤੁਹਾਡਾ?
ਰੋਮਾਣਾ ਸਾਹਿਬ, ਇਹ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਕਿਸੇ ਨੂੰ 3 ਮਹੀਨਿਆਂ 'ਚ ਹੋ ਗਿਆ, ਕਿਸੇ ਨੂੰ 5 ਮਹੀਨਿਆਂ 'ਚ ਹੋ ਗਿਆ, ਕਿਸੇ ਨੂੰ 6 ਮਹੀਨਿਆਂ 'ਚ। ਅਸੀਂ ਵੈਸੇ 6-7 ਮਹੀਨੇ ਦੱਸਦੇ ਵੀ 6-7 ਮਹੀਨੇ ਤੁਹਾਨੂੰ ਖਾਣੀ ਪਊਗੀ, ਅਸਰ ਤੁਹਾਨੂੰ ਪਹਿਲੇ ਮਹੀਨੇ ਹੀ ਸ਼ੁਰੂ ਹੋ ਜਾਊਗਾ ਤੇ ਤੁਹਾਨੂੰ ਆਪਣੇ ਆਪ ਆਪ ਗਿਆਨ ਹੋ ਜਾਊਗਾ ਕਿ ਮੈਨੂੰ ਇੰਨਾ ਫਾਇਦਾ ਹੋ ਰਿਹਾ ਜੀ।
ਜੀ। 6-7 ਮਹੀਨੇ ਦੇ ਵਿੱਚ ਯਾਨੀ ਕਿ ਮਰੀਜ਼ ਦਾ ਪੂਰਾ ਤੰਦਰੁਸਤ ਹੋ ਜਾਊਗਾ।
ਵੀ ਹਾਂਜੀ ਹਾਂਜੀ, ਬਿਲਕੁਲ, ਵਾਹਿਗੁਰੂ ਕਿਰਪਾ ਕਰਦਾ, ਤੰਦਰੁਸਤ ਹੋ ਜਾਂਦਾ ਮਰੀਜ਼। ਤੇ ਨਾਲ ਉਸ ਦੇ ਨਾਲ ਜੇ ਮਰੀਜ਼ ਜਿਵੇਂ ਤੰਦਰੁਸਤ ਹੁੰਦਾ ਤੇ ਉਦੋਂ ਵੱਧ ਮਰੀਜ਼ ਨੂੰ ਤਾਂ ਖੁਸ਼ੀ ਹੋਣੀ ਹੈ, ਸਾਨੂੰ ਖੁਸ਼ੀ ਵੱਖਰੀ ਹੁੰਦੀ ਹੈ।
ਤੁਸੀਂ ਖੁਦ ਵੀ ਇਹ ਫਿਰ 6 ਮਹੀਨੇ ਦਵਾਈ ਖਾਧੀ ਕਿ ਵੱਧ ਖਾਧੀ?
ਹਾਂਜੀ ਹਾਂਜੀ, ਮੈਂ ਤਾਂ ਇਹ ਦਵਾਈ ਨਾਲ, ਜੇ ਤੁਹਾਨੂੰ ਦੱਸਾਂ, ਮੈਂ ਤਾਂ ਖਾਧੀ ਜਦੋਂ ਦਵਾਈ, ਮੇਰਾ ਤਾਂ ਇਸ ਦਵਾਈ ਨਾਲ ਪਿਆਰ ਹੋ ਗਿਆ। ਮੈਂ ਹੁਣ ਵੀ ਜਦੋਂ ਜੀਅ ਕਰਦਾ 2 ਚਮਚੇ ਖਾ ਲੈਂਦਾ, ਸਾਡਾ ਸਾਰਾ ਪਰਿਵਾਰ ਹੀ ਖਾ ਲੈਂਦਾ ਜੀ।
ਅੱਛਾ।
ਤੇ ਇਹਦੇ ਵਿੱਚ ਇਕੱਲਾ ਇਹ ਨਹੀਂ ਹੈ ਵੀ ਇੱਕ ਇਹ ਬਲੱਡ ਨੂੰ ਪਿਉਰੀਫਾਈ ਵੀ ਕਰਦੀ ਹੈ ਤੇ ਕਿਤੇ ਬਲੌਕ ਜਾਂ ਉਸ ਨੂੰ ਵੀ ਠੀਕ ਕਰ ਦਿੰਦੀ ਹੈ। ਤੇ ਕੈਂਸਰ ਦਾ ਤਾਂ ਇਹਨੇ ਨਾਂ ਨਿਸ਼ਾਨ ਖਤਮ ਕਰਨਾ ਹੀ ਕਰਨਾ ਹੈ ਜੀ।
ਬਿਲਕੁਲ, ਤੁਸੀਂ ਪਿਛਲੀ ਸਾਡੇ ਜਿਹੜਾ ਜ਼ਿਕਰ ਕੀਤਾ ਸੀ ਵੀਡੀਓ ਦੇ ਵਿੱਚ ਕਿ ਅਮਰੀਕਾ ਦੇ ਵਿੱਚ ਕੋਈ ਬੰਦਾ, ਉਹਨੇ ਦਵਾਈ ਲਈ ਸੀ ਪਰ ਉਹ ਤੰਦਰੁਸਤ ਹੋ ਗਿਆ ਤੇ ਅੱਜ ਵੀ ਇਹ ਦਵਾਈ ਯੂਜ਼ ਕਰ ਰਿਹਾ।
ਹਾਂਜੀ, ਉਹ ਸਰਦਾਰ ਅਮਰੀਕ ਸਿੰਘ ਹੈ ਜੀ, ਉਹ ਦਵਾਈ ਖਾਧੀ ਉਹਨਾਂ ਨੇ, ਬਿਲਕੁਲ ਉਹ ਤੰਦਰੁਸਤ ਹੈ, ਪਰ ਹੁਣ ਵੀ ਉਹ ਦਵਾਈ ਸਾਤੋਂ ਮੰਗਾਉਂਦੇ ਰਹਿੰਦੇ ਆ। ਉਹਨਾਂ ਦਾ ਕੋਈ ਰਿਸ਼ਤੇਦਾਰ ਆਵੇ, ਉਹ ਵੀ ਲੈ ਜਾਂਦੇ ਆ ਤੇ ਉਹ ਹਰ ਰੋਜ਼ 2 ਚਮਚੇ ਖਾਈ ਜਾਂਦੇ ਆ। ਤੇ ਉਹ ਕਹਿੰਦੇ ਵੀ ਮੈਨੂੰ ਇਹਦੇ ਨਾਲ ਤੰਦਰੁਸਤੀ ਹੋਰ ਬਹੁਤ ਮਿਲਦੀ ਹੈ, ਮੈਨੂੰ ਕੋਈ ਹੋਰ ਕੋਈ ਪ੍ਰੋਬਲਮ ਨਹੀਂ ਆਉਂਦੀ ਕਿਸੇ ਕਿਸਮ ਦੀ ਵੀ, ਮਤਲਬ ਕੋਈ ਗੋਡੇ ਗਿੱਟਿਆਂ ਦਾ ਦਰਦ ਜਾਂ ਕਿਵੇਂ ਦਾ। ਤਾਂ ਉਹਨਾਂ ਨੂੰ ਉਸ ਦਵਾਈ 'ਤੇ ਮਤਲਬ ਹੌਸਲਾ ਹੀ ਇੰਨਾ ਵੱਡਾ ਹੋ ਗਿਆ, ਯਕੀਨ ਹੀ ਐਡਾ ਵੱਡਾ ਹੋ ਗਿਆ ਕਿ ਮੈਨੂੰ ਜਿਵੇਂ ਕੈਂਸਰ ਤੋਂ ਫਰਕ ਪੈ ਗਿਆ ਤੇ ਇਹ ਦਵਾਈ ਬਾਕੀ ਬਿਮਾਰੀਆਂ ਵਾਸਤੇ ਮੇਰੇ ਵਾਸਤੇ ਬਹੁਤ ਵਧੀਆ ਹੈ। ਤੇ ਉਹਨਾਂ ਨੇ ਦਵਾਈ ਛੱਡੀ ਨਹੀਂ ਜੀ, ਖਾਈ ਜਾਂਦੇ ਜੀ ਉਹ।
ਵੈਸਾ ਕਈ ਜਿਹੜੇ ਲੋਕ ਹੁੰਦੇ ਨਾ, ਉਹਨਾਂ ਨੂੰ ਇਹ ਜ਼ਰੂਰ ਚਿੰਤਾ ਹੁੰਦੀ ਹੈ ਕਿ ਯਾਰ ਇਹ ਦਵਾਈ, ਜਿਵੇਂ ਹੁਣ ਤੁਸੀਂ ਕਿਹਾ ਹੈ ਕਿ ਜੜੀ ਬੂਟੀਆਂ ਬਾਹਰੋਂ ਲੈ ਕੇ ਆਉਣੇ ਹੈ, ਕੰਡਿਆਂ ਤੋਂ ਤਿਆਰ ਕੀਤੀ ਜਾਂਦੀ ਹੈ, ਇਹ ਜਿਹੜੀਆਂ ਦੇਸੀ ਦਵਾਈਆਂ ਉਹਨਾਂ ਦੇ ਨਾਲ ਨਾਲ ਨੁਕਸਾਨ ਵੀ ਹੋ ਜਾਂਦਾ ਹੈ, ਜਿਵੇਂ ਗੁਰਦਿਆਂ ਤੇ ਵੀ ਇਫੈਕਟ ਪੈ ਸਕਦਾ ਹੈ, ਲੀਵਰ ਤੇ ਪੈ ਸਕਦਾ ਹੈ। ਕੋਈ ਅਜਿਹੀ ਪ੍ਰੋਬਲਮ ਤਾਂ ਨਹੀਂ ਆਈ ਕਿਸੇ ਨੂੰ?
ਰੋਮਾਣਾ ਸਾਹਿਬ, ਤੁਹਾਡਾ ਬੜਾ ਪਿਆਰਾ ਕੁਐਸਚਨ ਹੈ। ਹਰੇਕ ਮਰੀਜ਼ ਜਿਹੜਾ ਆਉਣ ਸਾਰ ਸਾਡੇ ਕੋਲੇ ਇਹੀ ਕੁਐਸਚਨ ਕਰਦਾ ਹੈ ਕਿ ਵੀ ਮੇਰੇ ਲੀਵਰ ਖਰਾਬ ਨਾ ਹੋਵੇ, ਮੇਰੀ ਕਿਡਨੀ ਖਰਾਬ ਨਾ ਹੋ ਜਾਏ। ਇਸ ਕਰਕੇ ਸਾਡੀ 100% ਗਰੰਟੀ ਹੈ, ਕਿਉਂਕਿ ਇਹਦੇ ਵਿੱਚ ਨਾ ਤਾਂ ਕੋਈ ਕੈਮੀਕਲ ਹੈ, ਨਾ ਕੋਈ ਸਾਲਟ ਹੈ, ਨਾ ਕੋਈ ਭਸਮ ਹੈ, ਤੇ ਇਹਦਾ ਆਮ ਤਿੰਨ ਬੂਟੀਆਂ ਦਾ ਸੁਮੇਲਨ ਹੈ, ਜਿਵੇਂ ਆਪਾਂ ਸਾਗ ਸਬਜ਼ੀ ਦੇ ਤੌਰ ਤੇ ਖਾ ਲਈਏ, ਇਸੇ ਤਰ੍ਹਾਂ ਦਾ ਹੈ ਜੀ।
ਹੂੰ ਹੂੰ ਹੂੰ।
ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਇਹਨੂੰ ਕੋਈ ਸਾਈਡ ਇਫੈਕਟ ਹੋਵੇ ਜਾਂ ਕਿਸੇ ਕਿਸਮ ਦਾ ਹੋਰ ਦਰਦ ਹੋਵੇ ਜਾਂ ਕੋਈ ਨਵੀਂ ਬਿਮਾਰੀ ਹੋਰ ਖੇਡ ਲਾ ਦਿੰਦੀ ਹੋਵੇ। ਬਿਲਕੁਲ ਨਹੀਂ, ਬਿਲਕੁਲ 100% ਸੇਫ ਹੀ ਸੇਫ ਹੈ।
ਕਿੱਥੋਂ ਕਿੱਥੋਂ ਦੇ ਲੋਕ ਜਿਹੜੇ ਅੱਜ ਤੁਹਾਡੇ ਕੋਲੇ ਅੱਜ ਤੱਕ ਹੈ ਪਹੁੰਚ ਚੁੱਕੇ ਨੇ, ਤੁਹਾਡੇ ਨਾਲ ਕੰਟੈਕਟ ਕੀਤਾ ਹੈ? ਨਾਲ ਇਹ ਵੀ ਪਤਾ ਲੱਗਿਆ ਹੈ ਕਿ ਕੋਰੀਅਰ ਰਾਹੀਂ ਵੀ ਤੁਸੀਂ ਪਹੁੰਚਦੀ ਕਰ ਦਿੰਦੇ ਦਵਾਈ।
ਸਾਡਾ ਜੀ ਹਰ ਰੋਜ਼ ਹੀ 15-20 ਕੋਰੀਅਰ ਹੁੰਦੇ ਆ, ਤੇ ਜਿਹੜਾ ਤੇ ਇੰਡੀਆ ਦੇ ਵਿੱਚੋਂ ਤਕਰੀਬਨ ਸਾਡੇ ਕੋਲੇ ਕੇਰਲਾ ਤੋਂ ਵੀ ਪੇਸ਼ੈਂਟ ਆਏ ਨਹੀਂ ਆ, ਉਹਨਾਂ ਨੇ ਫੋਨ ਤੇ ਗੱਲ ਕਰਕੇ ਦਵਾਈ ਮੰਗਾਈ, ਉਹਨਾਂ ਦਾ ਬਹੁਤ ਭਲਾ ਹੋ ਗਿਆ ਆ।
ਹੂੰ
ਹੁਣ ਝਾਰਖੰਡ ਤੋਂ 4-5 ਪੇਸ਼ੈਂਟ ਦਵਾਈ ਖਾ ਰਹੇ ਆ, ਮਹਾਰਾਸ਼ਟਰ ਤੋਂ ਵੀ ਖਾ ਰਹੇ ਆ, ਬਾਕੀ ਗੁਜਰਾਤ ਤੋਂ ਪਹਿਲਾਂ ਦਵਾਈ ਲਈ 5-6 ਮਹੀਨੇ ਬੰਦੇ, ਉਹਨੇ ਵੀ ਦਵਾਈ ਸਹੀ ਹੋ ਗਈ।
ਹੂੰ ਜੀ।
ਬਾਕੀ ਜਿਹੜੇ ਨੇੜੇ ਨੇੜੇ ਆਪਣੇ ਸਟੇਟ ਆ, ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਇਹ ਤਾਂ ਆਮ ਹੀ ਆਉਂਦੇ ਰਹਿੰਦੇ ਆ, ਜਿਹੜੇ ਡੇਲੀ 2-4 ਮਰੀਜ਼ ਹੁੰਦੇ ਪੰਜਾਬ ਤੋਂ ਬਾਹਰ ਦੇ।
ਇੱਕ ਇਹ ਵੀ ਪਤਾ ਲੱਗਿਆ ਵੈਦ ਸਾਹਿਬ ਕਿ ਲੋਕਾਂ ਨੇ ਤੁਹਾਡੇ ਸਾਹਮਣੇ ਉਹ ਸਬੂਤ ਵੀ ਪੇਸ਼ ਕੀਤੇ ਨੇ, ਵੀਡੀਓ ਬਣਾ ਕੇ ਭੇਜੀਆਂ ਨੇ ਕਿ ਅਸੀਂ ਬਿਲਕੁਲ ਤੰਦਰੁਸਤ ਹੋ ਚੁੱਕੇ ਨੇ। ਉਹਨਾਂ ਲੋਕਾਂ ਤੱਕ ਪਹੁੰਚਾਓ ਜੇਕਰ ਅੱਜ ਵੀ ਲੋਕ ਸੋਚਦੇ ਨੇ ਕਿ ਅਸੀਂ ਗੁਰਮੀਤ ਸਿੰਘ ਤੋਂ ਜਾ ਕੇ ਦਵਾਈ ਲੈ ਕੇ ਪਤਾ ਨਹੀਂ ਠੀਕ ਹੋਵਾਂਗੇ ਜਾਂ ਨਹੀਂ ਹੋਵਾਂਗੇ।
ਇੱਕ ਤੁਹਾਨੂੰ ਮੈਂ ਬੜੀ ਵਧੀਆ ਐਗਜ਼ਾਮਪਲ ਦਿੰਦਾ ਜੀ। ਇੱਕ ਵਕੀਲ ਸਾਹਿਬ ਜੀ ਆਏ ਕੈਨੇਡਾ ਤੋਂ, ਜਿਹੜੇ ਇਮੀਗ੍ਰੇਸ਼ਨ ਦੇ ਵਕੀਲ ਸੀਗੇ। ਇੱਕ ਉਹਨਾਂ ਦਾ ਦਫ਼ਤਰ ਇੰਡੀਆ 'ਚ ਹੈ, ਇੱਕ ਕੈਨੇਡਾ ਦੇ ਵਿੱਚ ਹੈ। ਤੇ ਉਹਨਾਂ ਦੀ ਵਾਈਫ ਨੂੰ ਚੌਥੇ ਸਟੇਜ ਦਾ ਕੈਂਸਰ ਸੀਗਾ। ਉਹ ਮੇਰੇ ਕੋਲ ਆਏ, ਦਵਾਈ ਲੈ ਕੇ ਆਏ, ਦਵਾਈ ਲੈ ਗਏ 4-5 ਮਹੀਨਿਆਂ ਦੀ, ਤੇ ਉਹਨਾਂ ਦੀ ਵਾਈਫ ਨੂੰ ਬਹੁਤ ਵਧੀਆ ਇਲਾਜ ਚੱਲਿਆ ਤੇ ਬਹੁਤ ਵਧੀਆ ਫਾਇਦਾ ਹੋਇਆ। ਉਹਨਾਂ ਨੇ ਜਦੋਂ ਸਕੈਨ ਵਗੈਰਾ ਕੀਤੀ ਤਾਂ ਉਹਨਾਂ ਦਾ ਬੜਾ ਵਧੀਆ, ਡਾਕਟਰ ਨੇ ਦੱਸਿਆ ਵੀ ਭਾਈ ਬਹੁਤ ਫਾਇਦਾ ਹੋਇਆ ਤੁਹਾਡੇ ਦਾ, ਕੈਂਸਰ ਦੇ ਨਾਲੋਂ ਅੱਗੇ ਨਾਲੋਂ ਬਹੁਤ ਘੱਟ ਗਿਆ। ਤੇ ਉਹਨਾਂ ਨੇ ਮੇਰੇ ਨੂੰ ਇੱਕ ਵੀਡੀਓ ਬਣਾ ਕੇ ਭੇਜੀ, ਹਾਲਾਂਕਿ ਮੈਂ ਨਹੀਂ ਕਿਸੇ ਨੂੰ ਕਿਹਾ ਸੀਗਾ, ਉਹਨਾਂ ਨੇ ਆਪ ਹੀ ਬਣਾ ਕੇ ਭੇਜੀ ਉਹ ਵੀਡੀਓ। ਉਹਨਾਂ ਦੀ ਬੱਚੀ ਦੇ ਨਾਲ ਇੱਕ ਗੋਰਾ ਕੰਮ ਕਰਦਾ ਸੀ ਉੱਥੇ ਕੈਨੇਡਾ ਦੇ ਵਿੱਚ, ਤੇ ਉਹ ਗੋਰੇ ਨੂੰ ਵੀ ਕੈਂਸਰ ਸੀਗਾ, ਫਿਰ ਉਹ ਗੋਰੇ ਨੂੰ ਇਹਨਾਂ ਨੇ ਦਵਾਈ ਦਿੱਤੀ ਆਪ ਹੀ ਜਿਹੜੀ ਆਪਦੇ ਘਰ ਵਾਸਤੇ ਵਰਤੇ ਸੀ, ਤੇ ਉਹ ਗੋਰਾ ਵੀ ਠੀਕ ਹੋ ਗਿਆ। ਉਹ ਸਾਰੀ ਇਹਨਾਂ ਨੇ ਆਪਣਾ ਵਕੀਲ ਸਾਹਿਬ ਨੇ ਮੈਨੂੰ ਵੀਡੀਓ ਬਣਾ ਕੇ ਭੇਜੀ ਆ, ਉਹ ਮੈਂ ਤੁਹਾਨੂੰ ਦੱਸ ਰਿਹਾ, ਉਹ ਤੁਹਾਨੂੰ ਮਤਲਬ ਵਿੱਚ ਪਾ ਰਿਹਾ, ਕਰ ਲਓ ਜੀ ਐਡਜਸਟਮੈਂਟ।
ਹਾਂ, ਕੋਈ ਗੱਲ ਨਹੀਂ, ਜ਼ਰੂਰ ਕੋਸ਼ਿਸ਼ ਕਰਾਂਗੇ ਅਸੀਂ ਵਿੱਚ ਐਡ ਕਰ।
ਹਾਂਜੀ ਹਾਂ, ਹੋਰ ਵੀ ਇਸ ਤੋਂ ਬਿਨਾਂ ਬੜੇ ਬੰਦਿਆਂ ਨੇ ਜਿਹੜੇ ਸਹੀ ਹੋ ਗਏ ਆਪਦੇ ਘਰਾਂ ਚੋਂ ਬਣਾ ਕੇ ਵੀਡੀਓ ਬਣਾ ਕੇ ਭੇਜੀਆਂ, ਜਿਹੜੀਆਂ ਜਿਹਦੇ ਨਾਲ ਮੈਨੂੰ ਆਪ ਨੂੰ ਬੜੀ ਸੰਤੁਸ਼ਟੀ ਹੁੰਦੀ ਹੈ ਕਿ ਬੰਦਾ ਜਿਹੜਾ ਬਿਨਾਂ ਕਹੇ ਤੋਂ ਵੀਡੀਓ ਬਣਾ ਰਿਹਾ ਤੇ ਵਾਹਿਗੁਰੂ ਨੇ ਕਿੱਡੀ ਕਿਰਪਾ ਕੀਤੀ ਹੈ ਤੇ।
ਬਿਲਕੁਲ ਬਿਲਕੁਲ ਹੁੰਦੀ ਹੈ, ਹੌਸਲਾ ਵੱਧਦਾ ਜੀ।
ਹਾਂਜੀ ਹਾਂਜੀ ਹਾਂਜੀ
ਬਿਲਕੁਲ, ਬਹੁਤ ਵਧੀਆ ਗੱਲ ਹੈ, ਕਿਉਂਕਿ ਹਰੇਕ ਜਿਹੜਾ ਦੂਰ ਦਰਾਡੇ ਤੋਂ ਆਉਣਾ ਔਖਾ ਬਹੁਤ ਹੁੰਦਾ ਹੈ, ਸਮਾਂ ਵੀ ਲੋਕਾਂ ਕੋਲੇ ਨਹੀਂ ਹੁੰਦਾਗਾ।
ਹਾਂਜੀ।
ਪਰ ਜਦੋਂ ਤੁਹਾਡੇ ਨਾਲ ਪਹਿਲੀ ਵਾਰ ਕੋਈ ਰਾਬਤਾ ਕਾਇਮ ਕਰਦਾ ਹੈ, ਪਹਿਲੀ ਵਾਰ ਤੁਹਾਡੇ ਨਾਲ ਦਵਾਈ ਜਿਹੜੀ ਉਹਨੂੰ ਲੈਣੀ ਚਾਹੁੰਦਾ ਹੈ, ਸ਼ੁਰੂਆਤ ਕਰਨੀ ਚਾਹੁੰਦਾ ਹੈ, ਉਦੋਂ ਉਹਨੂੰ ਤਾਂ ਇੱਕ ਵਾਰੀ ਆਉਣਾ ਪੈਂਦਾ ਜਾਂ ਨਹੀਂ?
ਨਹੀਂ ਜੀ, ਜਿਹੜੇ ਬਹੁਤ ਦੂਰ ਬੈਠੇ ਆ, ਕੁਛ ਬੰਦੇ ਹੁੰਦੇ ਉਹ ਕਹਿੰਦੇ ਜ਼ਰੂਰੀ ਮਿਲਣਾ ਤੁਹਾਨੂੰ ਜੀ, ਅਸੀਂ ਉਹਨੂੰ ਕਹੀਏ ਵੀ ਆ ਜਾਓ ਜੀ ਆਇਆਂ ਦੇ। ਪਰ ਜਿਹੜੀ ਗੱਲ ਬੰਦੇ ਨੇ ਫੋਨ 'ਤੇ ਵੀ ਕਰ ਲੈਣੀ ਹੈ ਤੇ ਸਾਹਮਣੇ ਬੈਠ ਕੇ ਵੀ ਕਰਨੀ ਹੈ ਜੀ। ਕਈ ਬੰਦੇ ਜਿਹੜੇ ਦੂਰ ਦੁਰਾਡੇ ਤੋਂ ਆਉਂਦੇ ਆ, ਉਨੀ ਦਵਾਈ ਦੀ ਕੀਮਤ ਨਹੀਂ ਹੁੰਦੀ ਜਿੰਨਾ ਉਹਨਾਂ ਦਾ ਖਰਚਾ ਹੋ ਜਾਂਦਾ। ਇਸ ਕਰਕੇ ਜੇ ਕੋਈ ਆਉਂਦਾ ਤਾਂ ਜੀ ਸਦਕੇ ਆਵੇ ਜਾਵੇ, ਸਾਡੇ ਘਰ ਸਾਡਾ ਮਹਿਮਾਨ ਹੈ, ਸਾਡੇ ਘਰ ਦਾ ਮੈਂਬਰ ਹੈ, ਉਹਨੂੰ ਪੂਰੀ ਇੱਜ਼ਤ ਮਾਣ ਦਿੱਤੀ ਜਾਊਗੀ, ਰੋਟੀ ਚਾਹ ਪਾਣੀ ਖਵਾ ਕੇ ਕਮਰਾ ਦਿੱਤਾ ਜਾਊਗਾ, ਸਾਰਾ ਕੋਈ ਪ੍ਰੋਬਲਮ ਨਹੀਂ ਹੈ। ਜੋ ਵੀ ਬੰਦਾ ਆਉਂਦਾ ਤੇ ਉਹ ਮਹਿਸੂਸ ਇਹ ਕਰਦਾ ਕਿ ਮੈਂ ਗਲਤ ਜਗ੍ਹਾ 'ਤੇ ਨਹੀਂ ਆਇਆ, ਮੈਂ ਤਾਂ ਭਾਈ ਕਿਸੇ ਭੈਣ ਭਰਾ ਦੇ ਕੋਲ ਮਿਲਣ ਵਾਸਤੇ ਆਇਆ। ਨਾਲੇ ਦਵਾਈ ਦਿੰਦੇ ਹਾਂ, ਨਾਲੇ ਅਸੀਂ ਬੰਦਿਆਂ ਨਾਲ ਪੂਰੀ ਹਮਦਰਦੀ ਰੱਖ ਕੇ ਗੱਲਾਂ ਬਾਤਾਂ ਕਰਕੇ, ਘਰੇਲੂ ਗੱਲਾਂ ਕਰਕੇ ਬੰਦੇ ਨੂੰ ਪੂਰਾ ਤੰਦਰੁਸਤੀ ਦੇ ਦਿੰਦੇ ਜੀ।
ਯਾਨੀ ਕਿ ਆਪਦਾ ਫੈਮਿਲੀ ਮੈਂਬਰ ਬਣਾ ਲੈਂਦੇ ਹੋ ਤੁਸੀਂ ਉਹਨੂੰ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ, ਇਹ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਅੱਧਾ ਕੁ ਤਾਂ ਜਿਹੜਾ ਮਰੀਜ਼ ਹੈ ਨਾ, ਜਦੋਂ ਤੁਸੀਂ ਉਹਨੂੰ ਪਿਆਰ ਨਾਲ ਗੱਲ ਕਰੋਗੇ, ਅੱਧਾ ਕੁ ਤਾਂ ਵੈਸੇ ਹੀ ਠੀਕ ਹੋ ਜਾਣਾ, ਦਵਾਈ ਨਾਲ ਤਾਂ ਹੋਣਾ ਹੀ ਹੋਣਾ, ਅੱਧਾ ਕੁ ਵੈਸੇ ਹੀ ਠੀਕ ਹੋ ਜਾਣਾ ਉਹ ਬੰਦੇ ਨੇ।
ਜੀ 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 ਜੀ। ਪੂਰਾ ਸਤਿਕਾਰ ਦੇਈਦਾ, ਪਿਆਰ ਦੇਈਦਾ। ਈਵਨ ਕਿ ਕੋਈ ਬੰਦੇ ਨਾਲ ਦੇ ਜਿਹੜੇ ਬਜ਼ੁਰਗ ਵਗੈਰਾ ਹੁੰਦੇ ਆ, ਉਹਨੂੰ ਆਪ ਚੱਕ ਕੇ ਗੱਡੀ 'ਚ ਉਤਾਰੀਦਾ। ਜੇ ਕੋਈ ਮਤਲਬ ਇਸ ਤਰ੍ਹਾਂ ਆ ਜਾਂਦਾ ਕਿ ਬਿਨਾਂ ਫੋਨ ਕੀਤੇ ਤੋਂ ਜਾਂ ਕਰਕੇ, ਤੇ ਉਹਨੂੰ ਮਤਲਬ ਇਹ ਨਹੀਂ ਕਿ ਮੈਂ ਤੁਹਾਨੂੰ ਉੱਥੇ ਕਹਿ ਕੇ ਦਵਾਈ ਦੇ ਦੂੰਗਾ, ਜੇ ਕਰੂੰਗਾ ਉਹ ਕਰੂੰਗਾ, ਪੂਰਾ ਉਹਨੂੰ 100% ਘਰ ਦਾ ਮਹਿਮਾਨ ਬਣਾ ਕੇ ਦਵਾਈ ਦਿੱਤੀ ਜਾਂਦੀ ਜੀ।
ਇਹਦੀਆਂ ਜਿਹੜੀਆਂ ਕੈਂਸਰ ਦੀਆਂ 4 ਸਟੇਜਾਂ ਹੁੰਦੀਆਂ, ਇਸ ਤੋਂ ਵੱਧ ਵੀ ਹੁੰਦੀਆਂ, ਕਿ ਕਿੱਥੋਂ ਜਾ ਕੇ ਤੁਸੀਂ ਬਚਾ ਸਕਦੇ ਹੋ ਮਰੀਜ਼ ਨੂੰ?
ਨਹੀਂ ਜੀ, ਕੈਂਸਰ ਦੀਆਂ ਸਟੇਜਾਂ ਆਮ ਤੌਰ 'ਤੇ ਤਾਂ ਚਾਰ ਹੀ ਹੁੰਦੀਆਂ, ਬਾਕੀ ਉਹਦੀਆਂ ਕਿਸਮਾਂ ਹਜ਼ਾਰਾਂ ਹੈ ਜੀ।
ਜੀ
ਤੇ ਹਰ ਇੱਕ ਕਿਸਮ 'ਤੇ ਵਾਹਿਗੁਰੂ ਦੀ ਕਿਰਪਾ ਨਾਲ ਇਹ ਦਵਾਈ ਨੇ ਕੰਮ ਕੀਤਾ ਜੀ।
ਜੀ।
ਹਾਂਜੀ।
ਜੇਕਰ ਕੋਈ ਵੈਸਾ ਅਜਿਹਾ ਕੋਈ ਪੇਸ਼ੈਂਟ ਹੈਗਾ, ਅਜਿਹਾ ਪਰਿਵਾਰ ਹੈਗਾ, ਉਹ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ, ਵੀਡੀਓ ਆਪਣੀ ਦੇਖ ਲੈਂਦੇ ਹੈ, ਤੁਹਾਡੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੈ, ਤੇ ਪਰ ਉਹਨਾਂ ਕੋਲੇ ਅਫੋਰਡ ਨਹੀਂ ਕਰਦੇਗੇ, ਉਹਨਾਂ ਕੋਲੇ ਪੈਸੇ ਹੈ ਨਹੀਂਗੇ, ਦਵਾਈ ਲੈਣੀ ਚਾਹੁੰਦੇ ਹੈ, ਉਹਨਾਂ ਵਾਸਤੇ ਕੋਈ ਰਾਹਤ ਦੇ ਸਕਦੇ ਹੋ, ਉਹਨਾਂ ਦੀ ਮਦਦ ਕਰ ਸਕਦੇ ਹੋ ਤੁਸੀਂ?
ਰੋਮਾਣਾ ਸਾਹਿਬ, ਗੱਲ ਬੜੀ ਪਿਆਰੀ ਕੀਤੀ, ਚੰਗੀ ਕੀਤੀ ਤੁਸੀਂ।
ਪੈਸਾ ਨਹੀਂ ਜਿਸ ਬੰਦੇ ਕੋਲੇ, ਉਹ ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਸਾਡੇ ਕੋਲੇ ਆ ਕੇ ਖਾਲੀ ਮੁੜ ਜੇ। ਭਾਵੇਂ ਫੋਨ ਕਰਕੇ ਦਵਾਈ ਮੰਗਾ ਲੇ, ਭਾਵੇਂ ਆਪ ਆ ਜੇ, ਉਹ ਬੰਦੇ ਦਾ ਇਲਾਜ ਹੋਊਗਾ ਹੀ ਹੋਊਗਾ। ਪੈਸੇ ਨਾਲ ਕੋਈ ਤਅੱਲੁਕ ਨਹੀਂ ਇਸ ਗੱਲ ਦਾ। ਮੇਰੀ ਮਦਦ ਕਰ ਜਾਂਦੇ ਬੰਦੇ ਬਾਹਰੋਂ ਵੀ, 2 4 5 7 ਦੋਸਤ ਆ ਜਿਹੜੇ ਸਹੀ ਹੋ ਗਏ ਜਾਂ ਸਹੀ ਹੋ ਰਹੇ ਆ, ਉਹ ਮਦਦ ਕਰ ਰਹੇ ਆ।
ਜੀ
ਜਿਨ੍ਹਾਂ ਵਿੱਚ ਇੱਕ ਸੁਖਦੇਵ ਸਿੰਘ ਹੈ ਕੈਨੇਡਾ ਤੋਂ, ਉਹ ਕਹਿੰਦਾ ਵੀ ਜਦੋਂ ਮਰਜ਼ੀ ਭਾਵੇਂ 10 ਬੰਦੇ ਆ ਜਾਣ, ਮੈਨੂੰ ਫੋਨ ਕਰ ਦਿਓ ਜੀ, ਮੈਂ ਤੁਹਾਡੇ ਅਕਾਊਂਟ 'ਚ ਪਾ ਦੂੰਗਾ।
ਜੀ।
ਇੱਕ ਮਨਜੀਤ ਸਿੰਘ ਹੈ ਕੁਰੂਕਸ਼ੇਤਰ ਤੋਂ, ਹੋਰ ਵੀ ਭੈਣ ਭਰਾ ਜਿਹੜੇ ਹੈਗੇ ਆ, ਕਈ ਵਾਰ ਮੈਨੂੰ ਠੀਕ
ਜੇ ਨਾ ਵੀ ਕੋਈ ਬਾਹਰਲੀ ਮਦਦ ਕਰੂਗਾ, ਤੁਸੀਂ ਖੁਦ ਵੀ ਤਿਆਰ ਹੈ ਕਰਨ ਨੂੰ?
ਖੁਦ ਵੀ ਬਿਲਕੁਲ ਕਰੀ ਜੀ, ਬਿਲਕੁਲ।
ਹਾਂ,
ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਬੰਦਾ ਕੋਈ ਬਿਨਾਂ ਇਲਾਜ ਤੋਂ ਜਾਂ ਬਿਨਾਂ ਜਿਹਦੇ ਕੋਲ ਪੈਸੇ ਨਹੀਂ ਉਹ ਵਾਪਸ ਮੁੜ ਜੇ, ਸਵਾਲ ਹੀ ਪੈਦਾ ਨਹੀਂ ਹੁੰਦਾ ਜੀ।
ਤੇ ਇਸ ਜਿਵੇਂ ਹੁਣ ਕਹਿੰਦੇ ਹੁੰਦੇ ਆ ਕਿ ਜਿਹੜੀਆਂ ਜੜੀ ਬੂਟੀਆਂ, ਇਹਦੇ ਨਾਲ ਤਾਂ ਹੋਰ ਵੀ ਕਾਫੀ ਬਿਮਾਰੀਆਂ ਦਾ ਇਲਾਜ ਹੋ ਜਾਂਦਾ ਹੈ।
ਕੁਦਰਤੀ ਤੌਰ ਤੇ ਨਾ ਦਵਾਈ ਜਿਹੜੀ ਹੈ ਜੀ ਕਈ ਬਿਮਾਰੀਆਂ ਦਾ ਇਲਾਜ ਆਪਣੇ ਆਪ ਕਰਦੀ ਹੈ। ਅੰਦਰੂਨੀ ਬਿਮਾਰੀਆਂ ਕਈ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਪੇਸ਼ੈਂਟ ਨੂੰ ਵੀ ਪਤਾ ਨਹੀਂ ਹੁੰਦਾ, ਉਹ ਸਾਰਾ ਹੀ ਆਪਣੇ ਆਪ ਕਰਦੀ।
ਹੂੰ
ਇੱਕ ਤਾਂ ਬਲੱਡ ਪਿਉਰੀਫਾਈ ਕਰ ਦਿੰਦੀ 100%, ਬਾਕੀ ਬਲੌਕ 'ਚ ਵੀ ਨਹੀਂ ਰਹਿਣ ਦਿੰਦੀ ਹੈ।
ਹੂੰ
ਤੇ ਬਾਕੀ ਜਿਹੜਾ ਕੈਂਸਰ ਨਾਲ ਤੇ ਇਹਨੇ ਖਾਤਮਾ ਕਰਨਾ ਹੀ ਕਰਨਾ ਜੀ।
ਹੂੰ। ਜਿਵੇਂ ਆਪਣੀ ਪਿਛਲੀ ਖਬਰ ਦੇ ਵਿੱਚ ਜਿਹੜੇ ਕਮੈਂਟ ਆਏ ਸੀ, ਕਾਫੀ ਪੋਜ਼ਿਟਿਵ ਆਏ ਸੀਗੇ, ਵਿੱਚੋਂ ਕਈ ਹੁੰਦੇ ਇੱਕ ਦੋ ਕਮੈਂਟ ਆਏ ਸੀ, ਉਹਨਾਂ ਦਾ ਕਹਿਣਾ ਇਹ ਸੀਗਾ ਕਿ ਸਾਡੇ ਤਾਂ ਆਰਾਮ ਨਹੀਂ ਆਇਆਗਾ। ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਸੀ ਕਿ ਅਸੀਂ ਹਾਂ ਵਾਕਈ ਇੱਥੋਂ ਆਰਾਮ ਆਇਆ। ਉਹ ਉਹਨਾਂ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ?
ਉਹਦਾ ਜੀ ਜ਼ਿਆਦਾਤਰ ਤਾਂ ਕਾਰਨ ਇਹ ਹੁੰਦਾ ਕਿ ਮਰੀਜ਼ ਜਿਹੜਾ ਕਿ ਬਹੁਤ ਸੀਰੀਅਸ ਹੋ ਕੇ ਸਾਡੇ ਕੋਲੇ ਪਹੁੰਚਿਆ, ਉਹਨੇ ਦਵਾਈ ਮਹੀਨਾ 15 ਦਿਨ ਖਾਧੀ ਤੇ ਉਹ ਦਵਾਈ ਨੇ ਪੂਰਾ ਅਸਰ ਵੀ ਸ਼ੁਰੂ ਨਹੀਂ ਕੀਤਾ ਤੇ ਬੰਦੇ ਦਾ ਵਾਹਿਗੁਰੂ ਨੇ ਹੁਕਮ ਭੇਜਤਾ।
ਹੂੰ ਹੂੰ ਹੂੰ
ਇਹ ਕਾਰਨ ਹੁੰਦਾ। ਜਾਂ ਮਰੀਜ਼ ਕਈ ਬਹੁਤ ਦੁਰਬਲ ਹੁੰਦੇ ਆ ਤੇ ਉਹਨਾਂ ਨੂੰ ਬਰਦਾਸ਼ਤ ਹੀ ਨਹੀਂ ਹੁੰਦਾ ਜੀ ਇਹ, ਤੇ ਉਹਨਾਂ ਦੇ ਮਤਲਬ ਦਵਾਈ ਖਾਣ ਦੇ ਨਾਲ ਨਾਲ ਅਸਰ ਘੱਟ ਹੁੰਦਾ ਤੇ ਟਾਈਮ ਬਹੁਤ ਥੋੜ੍ਹਾ ਉਹਨਾਂ ਕੋਲੇ ਹੁੰਦਾ ਹੈ।
ਹੂੰ। ਜਾਂ ਜਿਵੇਂ ਆਪਣਾ ਡਾਕਟਰ ਹੈ ਕੋਈ ਵੀ ਹੈ, ਜਾਂ ਤੁਸੀਂ ਹੈ, ਕੋਈ ਪਰਹੇਜ਼ ਦੱਸਦੇ ਹੈ, ਉਹ ਪਰਹੇਜ਼ ਨਹੀਂ ਕਰਦੇਗੇ, ਉਹਦੇ ਨਾਲ ਵੀ ਕਿਤੇ ਨਾ ਕਿਤੇ ਨੁਕਸਾਨ।
ਨਹੀਂ, ਪਰਹੇਜ਼ ਤਾਂ ਜਿਹੜੇ ਦੱਸੇ ਬੰਦੇ ਕਰਦੇ ਹੀ ਕਰਦੇ ਆ, ਮਰਦਾ ਬੰਦਾ ਕੀ ਨਹੀਂ ਕਰਦਾ ਗਾ।
ਹੂੰ
ਤੇ ਪਰ ਕਈ ਬੰਦਿਆਂ ਨੂੰ ਇਸ ਤਰ੍ਹਾਂ ਹੁੰਦਾ ਵੀ ਜਿਵੇਂ ਕੋਈ 100 ਦੇ ਵਿੱਚੋਂ 2-4% ਜਿਹਨਾਂ 'ਤੇ ਇਹ ਮਤਲਬ ਬਚ ਨਹੀਂ ਸਕਦੇ, ਉਹਨਾਂ ਦੀ ਜਾਂ ਤਾਂ ਉਮਰ ਬਹੁਤ ਲੰਮੀ ਹੁੰਦੀ ਹੈ ਜਾਂ ਬੜੇ ਲੰਮੇ ਚਿਰ ਤੋਂ ਮਰੀਜ਼ ਹੁੰਦੇ ਆ, ਦਵਾਈਆਂ ਖਾ ਖਾ ਕੇ ਖਤਮ ਹੋਏ ਹੁੰਦੇ ਆ, ਇਹੋ ਜਿਹਾ ਕੁਛ ਹੋ ਸਕਦਾ।
ਹੂੰ ਹੂੰ ਹੂੰ।
ਬਾਕੀ ਜਿਹੜਾ ਕਿ 90-95% ਵਾਹਿਗੁਰੂ ਦੀ ਕਿਰਪਾ ਨਾਲ ਬੰਦਾ ਤੰਦਰੁਸਤ ਹੁੰਦਾ ਜੀ।
ਪਰਹੇਜ਼ ਕਿੰਨਾ ਕਰਨਾ ਪੈਂਦਾ ਹੈ ਦਵਾਈ ਦਾ?
ਪਰਹੇਜ਼ ਜੀ ਇਹਦੇ 'ਚ ਕੋਈ ਜ਼ਿਆਦਾ ਪਰਹੇਜ਼ ਨਹੀਂ। ਇੱਕ ਤਾਂ ਖੰਡ ਦੀ ਜਿਹਨੂੰ ਚੀਨੀ ਕਹਿੰਦੇ ਆਪਾਂ, ਬਿਲਕੁਲ ਪਰਹੇਜ਼ ਹੈ ਜੀ ਉਹਦਾ, ਨਹੀਂ ਖਾਣੀ ਜੀ। ਉਹੀ ਥਾਂ 'ਤੇ ਮਿਸਰੀ ਖਾ ਲਓ, ਗੁੜ ਖਾ ਲਓ, ਸ਼ਹਿਦ ਖਾ ਲਓ, ਜਾਂ ਸਲਾਦ ਬਿਲਕੁਲ ਨਹੀਂ ਖਾਣਾ, ਰਿੰਨ ਕੇ ਸਬਜ਼ੀ ਬਣਾ ਕੇ ਕੋਈ ਵੀ ਖਾ ਸਕਦੇ ਆ। ਅਤੇ ਇੱਕ ਦੋ ਕੰਮ ਹੈ ਵੀ ਜਿਵੇਂ ਜਿਹੜਾ ਅਚਾਰ ਨਹੀਂ ਖਾਣਾ ਆਪਾਂ ਕੋਈ ਖੱਟਾ ਬੰਦ ਨਹੀਂ ਹੈ, ਨਿੰਬੂ ਪਾਣੀ ਪੀ ਸਕਦੇ ਆ।
ਹੂੰ।
ਅਚਾਰ 'ਚ ਕੈਮੀਕਲ ਹੁੰਦੇ ਆ, ਅਚਾਰ ਨਹੀਂ ਵਰਤਣਾ।
ਕਈ ਲੋਕ ਵੈਸਾ ਵੀ ਅਜਿਹੇ ਵੀ ਹੈਗੇ ਆ, ਇਸ ਬਿਮਾਰੀ ਦਾ ਨਾਮ ਹੀ ਨਹੀਂ ਲੈਣਾ ਚਾਹੁੰਦੇ।
ਇਹ ਵੀ ਗੱਲ ਸਹੀ ਹੈ ਤੁਹਾਡੀ ਗੱਲ ਜੀ। ਉਹ ਅਜੇ ਬੜੇ ਆਉਂਦੇ ਬੰਦੇ ਆ ਜਿਹੜੇ ਕਹਿੰਦੇ ਜੀ ਉਹ ਨਾਮਰਾਦ ਰੋਗ ਲੱਗ ਗਿਆ।
ਜੀ।
ਉਹ ਮੇਰੇ ਕੋਲ ਹੀ ਕਹਿੰਦੇ ਜੀ ਨਾਮਰਾਦ ਰੋਗ ਲੱਗ ਗਿਆ ਜੀ।
ਹੂੰ
ਤੇ ਉਹ ਸੁਣ ਕੇ ਮੈਨੂੰ ਵੀ ਦੁੱਖ ਲੱਗਦਾ ਵੀ ਬੰਦਾ ਕਿੰਨਾ ਦੁਖੀ ਹੈ, ਬਿਮਾਰੀ ਦਾ ਨਾਮ ਨਹੀਂ ਲੈਣਾ ਚਾਹੁੰਦਾ।
ਹੂੰ
ਹੈਂ, ਨਾਮਰਾਦ ਰੋਗ ਲੱਗ ਗਿਆ, ਤੇ ਹੈ ਵੀ ਨਾਮਰਾਦਾਂ ਤੋਂ ਵੀ ਨਾਮਰਾਦ ਜੀ, ਜਿੰਨਾ ਇਹਨੂੰ ਮਤਲਬ ਨਾ ਹੀ ਇਹਦਾ ਕਲਹਿਣਾ ਜੀ।
ਯਾਨੀ ਕਿ ਜੇਕਰ ਪਰਿਵਾਰ ਦੇ ਵਿੱਚ ਕਿਸੇ ਦਾ ਕੋਈ ਮੈਂਬਰ ਇਸ ਬਿਮਾਰੀ ਤੋਂ ਪੀੜਤ ਹੋ ਜਾਂਦਾ ਹੈ ਤਾਂ ਉਸ ਪਰਿਵਾਰ ਨੂੰ ਡਰਨ ਦੀ ਲੋੜ ਨਹੀਂ ਕਿ ਦੂਜੇ ਨੂੰ?
ਹਾਂਜੀ, ਇਹ ਜ਼ਰੂਰੀ ਹੈ ਕਿ ਮੈਂ ਹਰੇਕ ਮਰੀਜ਼ ਨੂੰ ਇਹ ਦੱਸਦਾ, ਭਾਵੇਂ ਮੈਨੂੰ ਕਿਸੇ ਵੀ ਕਿਸਮ ਦਾ ਉਹ ਤਜਰਬਾ ਕਰਨਾ ਪੈ ਜੇ ਵੀ ਇਹ ਕਈ ਬੰਦੇ ਕਹਿੰਦੇ ਆ ਮੈਨੂੰ ਵੀ ਅਸੀਂ ਪਾਸੇ ਰਹੀਏ ਮਰੀਜ਼ ਤੋਂ, ਸਾਡੇ ਬੱਚੇ ਪਾਸੇ ਰੱਖੀਏ ਕਰੀਏ। ਉਦੋਂ ਮੈਂ ਕਹਿੰਦਾ ਵੀ ਲਿਆਓ ਮਰੀਜ਼ ਦਾ ਜੂਠਾ ਮੈਂ ਪਾਣੀ ਪੀ ਕੇ ਵਿਖਾਉਣਾ ਤੁਹਾਨੂੰ, ਕਿਉਂਕਿ ਇਹ ਛੂਤ ਦਾ ਰੋਗ ਨਹੀਂ ਹੈ, ਸਵਾਲ ਹੀ ਪੈਦਾ ਨਹੀਂ ਵੀ ਇਹ ਕਿਸੇ ਨੂੰ ਹੋ ਜੇ। ਪਰ ਇਹ ਪੰਗਾ ਪੈਂਦਾ ਕਿ ਇਹ ਆਪਣੇ ਖਾਨਦਾਨ 'ਚ ਕਈ ਵਾਰਾਂ ਹੋ ਜਾਂਦਾ ਕਿ ਦਾਦੇ ਪੜਦਾਦੇ ਨੂੰ ਸੀਗਾ, ਪੋਤਰਿਆਂ ਨੂੰ ਹੋ ਗਿਆ, ਤੇ ਉਹ ਡਰ ਹੁੰਦਾ ਹੈ।
ਹੂੰ ਹੂੰ
ਬਾਕੀ ਨਹੀਂ, ਇਸ ਤਰ੍ਹਾਂ ਦਾ ਕੋਈ ਛੂਤ ਦਾ ਰੋਗ ਨਹੀਂ, ਕਿਸੇ ਕਿਸਮ ਦੇ ਡਰ ਦੀ ਲੋੜ ਨਹੀਂ ਹੈ, ਤੇ ਹੋ ਕਿਸੇ ਨੂੰ ਵੀ ਸਕਦਾ ਹੈ।
ਜਿਵੇਂ ਵੈਸਾ ਸਬੂਤ ਤਾਂ ਤੁਸੀਂ ਖੁਦ ਹੀ ਬੈਠੇ ਹੋ, ਚੌਥੀ ਸਟੇਜ ਤੋਂ ਵਾਪਸ ਆਏ ਤੇ ਇਸੇ ਦਵਾਈ ਦੇ ਨਾਲ ਅੱਜ ਤੰਦਰੁਸਤ ਹੋ, ਪੂਰੇ ਲੋਕਾਂ ਨੂੰ ਤੰਦਰੁਸਤ ਕਰ ਰਹੇ ਹੋ।
ਜੀ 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 ਹਾਂਜੀ।
ਕੋਈ ਫਿਰ ਵੀ ਅਜਿਹੀ ਉਦਾਹਰਨ ਹੈਗੀ ਹੈ, ਕੋਈ ਜਮਾਂ ਮੰਜੇ ਤੇ ਬੈੱਡ ਤੇ ਪਿਆ ਹੋਵੇ ਬੰਦਾ, ਤੁਹਾਡੇ ਨਾਲ ਉਸ ਵਕਤ ਉਹਦੇ ਪਰਿਵਾਰ ਨੇ ਗੱਲਬਾਤ ਕੀਤੀ ਹੋਵੇ, ਉਸ ਤੋਂ ਬਾਅਦ ਫਿਰ ਜੋ ਤੁਹਾਡੀ ਇਹ ਦਵਾਈ ਉਹਨੇ ਲਈ ਹੈ, ਯੂਜ਼ ਕੀਤੀ ਹੈ, 6 ਮਹੀਨੇ ਦਾ 7 ਮਹੀਨੇ ਦਾ ਟ੍ਰੀਟਮੈਂਟ ਕੀਤਾ, ਉਸ ਤੋਂ ਬਾਅਦ ਉਹ ਬੰਦੇ ਨੇ ਖੁਦ ਬੈੱਡ ਤੋਂ ਉੱਠ ਕੇ ਤੁਹਾਡੇ ਨਾਲ ਫੋਨ ਤੇ ਕੰਟੈਕਟ ਕੀਤਾ ਹੋਵੇ, ਗੱਲਬਾਤ ਤੁਹਾਡਾ ਧੰਨਵਾਦ ਕੀਤਾ ਹੋਵੇ, ਤਾਂ ਤੁਹਾਨੂੰ ਹੌਸਲਾ ਹੋਇਆ ਹੋਵੇ, ਇਹੋ ਜਿਹੀ ਕੋਈ ਦਾ?
ਇਸ ਤਰ੍ਹਾਂ ਦੀ ਇੱਕ ਨਹੀਂ ਜੀ, ਕਈ ਬੰਦੇ ਆ ਜਿਹੜੇ ਤੁਰਨ ਤੋਂ ਰਹਿ ਜਾਂਦੇ ਆ, ਉਹਨਾਂ ਦੀ ਬੈਕਬੋਨ ਦੇ ਵਿੱਚ ਇਹ ਪ੍ਰੋਬਲਮ ਹੁੰਦੀ ਹੈ ਤੇ ਉਹ ਨਹੀਂ ਕੁਛ ਕਰਦੇ ਕਤਰਦੇ, 4-5 ਮਹੀਨੇ 3 ਮਹੀਨੇ ਦਵਾਈ ਖਾ ਕੇ ਉੱਠਣ ਬੈਠਣ ਲੱਗ ਪੈਂਦੇ ਆ, ਤੁਰਨ ਲੱਗ ਪੈਂਦੇ ਆ, ਫਿਰ ਮੇਰੇ ਨਾਲ ਕੰਟੈਕਟ ਵੀ ਕਰਦੇ ਆ ਜੀ।
ਹੂੰ
ਉਹਨਾਂ ਦਾ ਇਲਾਜ ਥੋੜ੍ਹਾ ਜਿਹਾ ਲੰਮਾ ਹੁੰਦਾ ਜੀ, ਜਿਹੜੇ ਬਹੁਤ ਸੀਰੀਅਸ ਹੁੰਦੇ ਆ ਜੀ।
ਹੂੰ ਯਾਨੀ ਕਿ ਲੋਕਾਂ ਨੂੰ ਡਰਨ ਦੀ ਲੋੜ ਨਹੀਂ ਗੀ, ਘਬਰਾਉਣ ਦੀ ਲੋੜ ਨਹੀਂ ਗੀ ਇਸ ਦਵਾਈ ਤੋਂ।
ਨਾ ਨਾ, ਮਤਲਬ ਹੀ ਨਹੀਂ, ਡਰਨ ਦਾ ਕੀ ਮਤਲਬ ਹੈ।
90% ਗਾਰੰਟੀ ਦੇ ਸਕਦੇ ਹੋ ਤੁਸੀਂ, 90% ਮਰੀਜ਼ ਤੰਦਰੁਸਤ ਹੋ?
ਹਾਂਜੀ ਹਾਂਜੀ ਹਾਂਜੀ, ਗਰੰਟੀ ਦਾ 90 ਤੋਂ ਵੱਧ ਵੀ ਦੇ ਸਕਦੇ ਆ ਜੀ, ਤੇ ਬਾਕੀ ਸਾਰਾ ਕੁਛ ਵਾਹਿਗੁਰੂ ਦੇ ਵੱਸ ਹੈ।
ਹੂੰ ਹੂੰ ਉਹ ਤਾਂ ਪ੍ਰਮਾਤਮਾ ਨੇ ਕਰਨਾ ਜੋ ਕਰਨਾ ਜੀ, ਬਿਲਕੁਲ।
ਹਾਂਜੀ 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 ਹਾਂਜੀ।
ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਕਿੰਨੇ ਕੁ ਪੇਸ਼ੈਂਟ ਹੈ ਜਿਹੜੇ ਖੁਦ ਇੱਥੇ ਚੱਲ ਕੇ ਆਏ ਤੁਹਾਡੇ ਕੋਲੇ? ਅਗਰ ਜੇਕਰ ਉਹ ਚੱਲ ਕੇ ਆ ਜਾਂਦੇ ਆ ਤਾਂ ਉਹਨਾਂ ਨੇ ਵਾਪਸ ਜਾਣ ਦਾ ਸਮਾਂ ਨਹੀਂ ਹੁੰਦਾ ਤੇ ਫਿਰ ਉਹਨਾਂ ਦੇ ਵਾਸਤੇ ਰਹਿਣ ਸਹਿਣ ਦਾ ਪ੍ਰਬੰਧ ਕੀਤਾ ਤੁਸੀਂ?
ਉਹਨਾਂ ਵਾਸਤੇ ਇਸ ਤਰ੍ਹਾਂ ਜੀ, ਜਿਹਦਾ ਕੋਈ ਨੇੜੇ ਤੇੜੇ ਦਾ ਹੋਵੇ ਤਾਂ ਉਹ ਪਹੁੰਚ ਹੀ ਜਾਂਦਾ ਆਪਦੇ ਕੋਲ ਘਰੇ।
ਹੂੰ
ਜਿਹੜਾ ਕੋਈ ਪੰਜਾਬ ਤੋਂ ਬਾਹਰ ਦਾ ਹੋਵੇ ਉਹਨੂੰ ਫਿਰ ਅਸੀਂ ਆਪਦੇ ਕੋਲੇ ਰੱਖ ਲੈਂਦੇ ਹਾਂ, ਕੋਈ ਪ੍ਰੋਬਲਮ ਨਹੀਂ। ਉਹ ਆਪਦਾ ਸਾਡਾ ਮਹਿਮਾਨ ਹੁੰਦਾ, ਸਾਡਾ ਫੈਮਿਲੀ ਮੈਂਬਰ ਹੁੰਦਾ, ਉਹ ਆਵੇ, ਦਵਾਈ ਲਵੇ, ਰਵੇ ਸਵੇ, ਅਗਲੇ ਸੁਬਾਹ ਨੂੰ ਮੌਕੇ ਮੁਤਾਬਕ ਜਾਂ ਤਾਂ ਬੱਸ 'ਤੇ ਚੜ੍ਹਾ ਦਿੰਦੇ ਹਾਂ ਜਾਂ ਆਪਦੀ ਗੱਡੀ 'ਤੇ ਛੱਡ ਆਉਣੇ ਆ।
ਹੂੰ
ਕਈ ਮਰੀਜ਼ ਹੁੰਦੇ ਆ, ਕਹਿੰਦੇ ਵੀ ਸਾਡੀ ਹੁਣ ਬੱਸ ਲੰਘ ਗਈ, ਐਂ ਕਰੋ ਕਰੋ, ਉਹਨਾਂ ਨੂੰ ਅਸੀਂ ਨੇੜੇ ਤੇੜੇ ਦੇ ਸਟੇਸ਼ਨ 'ਤੇ ਸ਼ਾਮ ਨੂੰ ਆਪਦੀ ਗੱਡੀ 'ਤੇ ਛੱਡ ਆਉਣੇ ਆ। ਜਾਂ ਟ੍ਰੇਨ ਜਾਣੀ ਹੁੰਦੀ ਕਿਸੇ ਦੀ, ਰਾਜਸਥਾਨ ਨੂੰ ਜਾਣੀ ਹੋਵੇ ਜਾਂ ਦਿੱਲੀ ਨੂੰ ਜਾਣੀ ਹੋਵੇ ਜਾਂ ਕਿਸੇ ਪਾਸੇ ਹੋਰ ਨੂੰ ਜਾਣੀ ਹੋਵੇ ਤੇ ਉਹ ਲਾਸਟ ਬੱਸ 'ਤੇ ਚੜ੍ਹਾ ਦਈਦੇ, ਉਹ ਫਿਰ ਟ੍ਰੇਨ 'ਤੇ ਜਾਂਦੇ ਰਹਿੰਦੇ ਆਪਦੇ ਘਰੇ।
ਹੂੰ
ਜੇ ਕੋਈ ਨਹੀਂ ਰਹਿ ਜਾ ਸਕਦਾ ਤਾਂ ਉਹ ਨੋ ਪ੍ਰੋਬਲਮ ਹੈ, ਕਦੇ ਵੀ ਆਪ ਸਾਡੇ ਕੋਲ ਰਹਿ ਸਕਦਾ, ਸਾਡਾ ਆਪਦਾ ਘਰ ਦਾ ਮੈਂਬਰ ਆ ਉਹ।
ਆਪਾਂ ਜ਼ਿਕਰ ਕਰ ਸਕਦੇ ਹਾਂ ਕੈਮਰੇ ਸਾਹਮਣੇ? ਕਈ ਵਾਰੀ ਹੁੰਦਾ ਅਗਲਾ ਦਾ ਯਾਰ ਸਾਡੇ ਤਾਂ ਹਸਪਤਾਲਾਂ ਦੇ ਵਿੱਚ ਲੱਖਾਂ ਰੁਪਏ ਲੱਗ ਗਏ ਆ, ਹੁਣ ਇੱਥੇ ਪਤਾ ਨਹੀਂ ਕਿੰਨੇ ਪੈਸੇ ਲੱਗਣਗੇ, ਕੋਈ ਐਪ ਦੀ ਗੱਲ।
ਨਹੀਂ ਜੀ, ਹਰੇਕ ਮਰੀਜ਼ ਨੂੰ ਇਹ ਡਰ ਹੁੰਦਾ ਹੈ, ਹਰੇਕ ਮਰੀਜ਼ ਨੂੰ ਡਰ ਹੁੰਦਾ ਹੈ, ਹੋਣਾ ਵੀ ਚਾਹੀਦਾ ਹੈ, ਕਿਉਂਕਿ ਬੰਦਾ ਬਹੁਤ ਦੁਖੀ ਹੁੰਦਾ ਹੈ।
ਹੂੰ
ਅਤੇ ਪਰ ਸਾਡਾ ਜਿਹੜਾ ਖਰਚਾ ਹੈ ਉਹ ਬਹੁਤ ਘੱਟ ਹੈ, ਬਹੁਤ ਘੱਟ ਹੈ।
ਹੂੰ
ਜਿੰਨਾ ਵੀ ਕਹਿ ਦਈਏ ਉਨਾ ਹੀ ਘੱਟ ਹੈ, ਜਿੰਨਾ ਖਰਚਾ ਆਉਂਦਾ ਸੀ ਉਨਾ ਕੁ ਹੀ ਲੈਂਦੇ ਹਾਂ। ਬਾਕੀ ਜਿਵੇਂ ਕਈ ਦੂਰ ਦੇ ਮਰੀਜ਼ ਹੈ ਤਾਂ ਉਹਨਾਂ ਦੇ ਆਉਣ 'ਤੇ ਖਰਚਾ ਜ਼ਿਆਦਾ ਹੋ ਜਾਂਦਾ ਅਤੇ ਦਵਾਈ ਦਾ ਖਰਚਾ ਘੱਟ ਹੈ, ਫਿਰ ਉਹਨਾਂ ਨੂੰ ਸਮਝਾ ਦਈਦਾ ਵੀ ਭਾਈ ਕੋਰੀਅਰ ਅਸੀਂ ਦਵਾਈ ਕਰਾ ਦਿਆਂਗੇ, ਤੁਸੀਂ ਸਾਰੀ ਗੱਲਬਾਤ ਮੈਨੂੰ ਫੋਨ 'ਤੇ ਦੱਸ ਦਿਓ ਅਤੇ ਕੋਰੀਅਰ ਕਰਾ ਦਿਆਂਗੇ ਅਸੀਂ ਦਵਾਈ, ਤੁਹਾਨੂੰ 5-7 ਦਿਨਾਂ 'ਚ ਮਿਲ ਜੂਗੀ।
ਹੂੰ ਹੂੰ।
ਨਾਲ ਸਾਡਾ ਲੈਟਰ ਜਾਂਦਾ ਰਹਿੰਦਾ ਵੀ ਐਂ ਖਾਣੀ ਐ ਕਰਨੀ ਐ ਕਰਨੀ, ਸਾਰੀ ਡਿਟੇਲ ਭੇਜ ਦਿੱਤੀ ਜਾਂਦੀ ਹੈ।
ਕਮਜ਼ੋਰੀ ਤਾਂ ਨਹੀਂ ਆਉਂਦੀ ਕੋਈ ਪੇਸ਼ੈਂਟ ਨੂੰ ਕੋਈ?
ਨਹੀਂ ਜੀ, ਪੇਸ਼ੈਂਟ ਨੂੰ ਕਮਜ਼ੋਰੀ ਨਹੀਂ ਆਉਂਦੀ, ਪਰ ਕਿਸੇ ਕਿਸੇ 50-60 ਮਰੀਜ਼ਾਂ ਮਗਰ ਕਿਸੇ ਇੱਕ ਮਰੀਜ਼ ਨੂੰ 5-10 ਦਿਨਾਂ ਤੋਂ ਬਾਅਦ ਪੇਟ ਦਾ ਅਫਾਰਾ ਹੋ ਜਾਂਦਾ ਦਵਾਈ ਕਰਕੇ।
ਹੂੰ
ਉਹ ਵੀ 5-7 ਦਿਨ ਹੁੰਦਾ, ਕੋਈ ਜ਼ਿਆਦਾ ਨਹੀਂ। ਉਹਨੂੰ ਆਪਾਂ ਫੋਨ ਕਰਦੇ ਤਾਂ ਘਰੇਲੂ ਇਲਾਜ ਦੱਸਦਾ, ਜਿਹੜਾ ਆਪਣੀ ਰਸੋਈ ਦੇ ਵਿੱਚ ਹੀ ਹੁੰਦਾ, ਉਹ ਦੱਸਦੀ ਦਾ ਬੰਦਾ 2 ਦਿਨ ਉਹ ਕਰਕੇ ਤੇ ਨਾਰਮਲ ਹੋ ਜਾਂਦਾ ਜੀ।
ਹੂੰ ਹੂੰ।
ਬਾਕੀ ਹੋਰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ।
ਆਪਾਂ ਤਾਂ ਇਹ ਕਹਿੰਦੇ ਹਾਂ ਚਲੋ ਪਰਮਾਤਮਾ ਇਸ ਬਿਮਾਰੀ ਤੋਂ ਬਚਾ ਕੇ ਰੱਖੇ ਹਰ ਨੂੰ। ਜੇਕਰ ਕਿਸੇ ਦੇ ਬੱਚੇ ਨੂੰ ਕਿਤੇ ਨਾ ਕਿਤੇ ਜੇ ਇਹ ਬਿਮਾਰੀ ਚਿੰਬੜ ਜਾਂਦੀ ਹੈ ਤਾਂ ਉਸ ਦਾ ਟਰੀਟਮੈਂਟ ਵੀ ਫਿਰ ਤੁਸੀਂ ਇਸੇ ਦਵਾਈ ਦੇ ਨਾਲ ਹੀ ਸ਼ੁਰੂ ਕਰਦੇ ਹੋ?
ਇਹ ਜੀ ਇਹਦੇ ਵਿੱਚ ਇਸ ਤਰ੍ਹਾਂ ਵੀ ਕਈ ਬਹੁਤ ਛੋਟੇ ਬੱਚਿਆਂ ਨੂੰ ਪ੍ਰੋਬਲਮ ਹੋ ਜਾਂਦੀ ਹੈ। ਜਿਵੇਂ ਇੱਕ ਅਮਰੀਕਾ ਦੇ ਵਿੱਚ ਸੀਗਾ ਪਾਕਿਸਤਾਨੀ ਕ੍ਰਿਸਚਨ ਫੈਮਿਲੀ, ਉਹਨਾਂ ਨੇ ਆਪਣੀ ਸਰਦਾਰ ਫੈਮਿਲੀ ਨਾਲ ਕੰਟੈਕਟ ਕਰਕੇ ਮੇਥੋਂ ਦਵਾਈ ਮੰਗਾਈ ਸੀ। ਉਹ ਬੱਚਾ ਦਵਾਈ ਖਾਂਦਾ ਨਹੀਂ ਸੀ ਕਿਉਂਕਿ ਦਵਾਈ ਕੌੜੀ ਬਹੁਤ ਹੈ, ਅਤੇ ਫਿਰ ਉਹ ਕੈਪਸੂਲਾਂ 'ਚ ਭਰ ਭਰ ਕੇ ਦਿੰਦੇ ਰਹੇ ਅਤੇ ਉਹਦਾ ਬਹੁਤ ਪੋਜ਼ੀਟਿਵ ਜਵਾਬ ਆਇਆ ਜੀ ਆਪਾਂ ਨੂੰ।
ਹੂੰ। ਇੱਕ ਵੈਸਾ ਇੱਕ ਹੋਰ ਗੱਲ ਹੈ, ਜਿਵੇਂ ਹੁਣ ਮੰਨ ਲਓ ਤੁਹਾਡੇ ਨਾਲ ਕਿਸੇ ਨਾਲ ਰਾਬਤਾ ਕਰਨਾ ਹੈ, ਕੰਟੈਕਟ ਕਰਨਾ ਹੈ ਜਾਂ ਤੁਹਾਡੇ ਕੋਲੇ ਕੋਈ ਪਹੁੰਚਣਾ ਚਾਹੁੰਦਾ ਹੈ, ਉਹਦੇ ਵਾਸਤੇ ਕੋਈ ਟਾਈਮ ਵੀ ਰੱਖਿਆ ਹੈ, ਕਿਹੜੇ ਟਾਈਮ ਤੁਹਾਡੇ ਨਾਲ ਕੰਟੈਕਟ ਕਰ ਸਕਦਾ ਹੈ, ਕਿਹੜੇ ਦਿਨ ਤੁਹਾਡੇ ਕੋਲੇ ਆ ਸਕਦਾ ਹੈ?
ਨਹੀਂ ਜੀ, ਮੈਂ ਜੱਟ ਜ਼ਿਮੀਂਦਾਰ ਬੰਦਾ ਹਾਂ, ਖੁੱਲ੍ਹਾ ਜੀ, ਕੋਈ ਦੁਕਾਨਦਾਰੀ ਨਹੀਂ ਹੈ।
ਹੂੰ
ਜਦੋਂ ਮਰਜ਼ੀ ਬੰਦਾ ਆ ਜੇ, ਦਿਨੇ ਆ ਜੇ, ਸ਼ਾਮ ਨੂੰ ਆ ਜੇ, ਰਾਤ ਨੂੰ ਆ ਜੇ, ਪਰ ਫੋਨ ਕਰ ਲਏ ਤਾਂ ਬਹੁਤ ਚੰਗੀ ਗੱਲ ਹੈ। ਬਾਕੀ ਮੇਰੇ ਕੋਲੇ ਪਹੁੰਚਣ ਵਾਸਤੇ 3 ਰਸਤੇ ਹੈ ਜੀ।
ਹੂੰ
ਇੱਕ ਤਾਂ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ 'ਤੇ ਪਿਪਲੀ ਤੋਂ ਚੌਥਾ ਪਿੰਡ ਪੈ ਜਾਂਦਾ ਸ਼ਿਮਰੇ ਵਾਲਾ। ਇੱਕ ਫਰੀਦਕੋਟ ਤੋਂ ਸਾਦਿਕ ਰੋਡ 'ਤੇ ਮਹਿਮੂਆਣੇ ਤੋਂ ਰਾਈਟ ਟਰਨ ਕਰਕੇ ਅਤੇ ਫਿਰ ਚੌਥਾ ਪਿੰਡ ਪੈ ਜਾਂਦਾ ਸ਼ਿਮਰੇ ਵਾਲਾ।
ਹੂੰ
ਉੱਧਰੋਂ ਜੇ ਫਿਰੋਜ਼ਪੁਰ ਤੋਂ ਆਉਣਾ ਹੋਵੇ ਤਾਂ ਉੱਥੋਂ ਵੀ 18-19 ਕਿਲੋਮੀਟਰ 'ਤੇ ਡੋਡ ਪਿੰਡ ਹੈ, ਡੋਡ ਦੇ ਨਾਲ ਟਿਕਟ ਡੋਰ ਦੀ ਲੈ ਕੇ, ਡੋਰ ਦੇ ਨਾਲ ਹੀ ਮੇਰਾ ਪਿੰਡ ਪੈ ਜਾਂਦਾ, ਮੈਨੂੰ ਫੋਨ ਕਰ ਦਿੰਦੇ ਸੀ, ਭੱਜ ਕੇ ਗੱਡੀ 'ਤੇ ਬਿਠਾ ਲਿਆਉਣੇ ਬੰਦੇ ਨੂੰ।
ਹੂੰ
ਸਕੂਟਰ ਭੇਜ ਦਈਦਾ ਜਾਂ ਗੱਡੀ ਭੇਜ ਦਈਦੀ ਹੈ ਜਾਂ ਕੋਈ ਹੋਰ ਇੰਤਜ਼ਾਮ ਕਰ ਦਈਦਾ।
ਹੂੰ
ਉਹਨੂੰ ਪੂਰਾ ਦੱਸ ਦਈਦਾ ਭਾਈ ਹੁਣ ਥੋੜ੍ਹਾ ਇੰਨੇ ਚਿਰ ਬਾਅਦ ਕੋਈ ਨਾ ਕੋਈ ਮਗਰਲੀ ਬੱਸ ਆ ਰਹੀ ਹੈ ਜਾਂ ਆ ਰਹੀ ਹੈ। ਕਿਸੇ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ ਰਹਿੰਦੀ ਗੀ।
ਹੂੰ
ਜਿਹੜਾ ਬੰਦਾ ਨਹੀਂ ਜਾਂਦਾ ਨਾ ਘਰ ਬਾਹਰ, ਉਹਨੂੰ ਕੋਈ ਪ੍ਰੋਬਲਮ ਨਹੀਂ ਰਹਿੰਦੀ, ਉਹਨੂੰ ਬਿਲਕੁਲ ਅਸੀਂ ਪੂਰਾ ਹਰ ਤਰ੍ਹਾਂ ਦੀ ਮਦਦ ਕਰਦੇ ਹਾਂ।
ਹੂੰ
ਅਤੇ ਕਈ ਜਿਹੜੇ ਬੰਦੇ ਹੋਰ ਹੁੰਦੇ ਆ ਵੀ ਸਾਥੋਂ ਅਰਜੈਂਟ ਜਾਣਾ, ਹੁਣੇ ਵਾਪਸ ਜਾਣਾ, ਉਹਨੂੰ ਦਵਾਈ ਉੱਥੇ ਮੌਕੇ 'ਤੇ ਵੀ ਪਹੁੰਚਾ ਦੇਈਦੀ, ਬੱਸ 'ਤੇ ਦਵਾਈ ਦੇ ਕੇ, ਸਿਖਾ ਕੇ, ਸਾਰਾ ਕੁਝ ਸਮਝਾ ਕੇ ਅਤੇ ਉਹਨੂੰ ਕਹਿੰਦਾ ਭਾਈ ਚੜ੍ਹ ਜਾ ਬੱਸ, ਬਾਕੀ ਜੇ ਕੋਈ ਪ੍ਰੋਬਲਮ ਆ ਗਈ ਮੈਨੂੰ ਫੋਨ 'ਤੇ ਗੱਲ ਕਰ ਲਈ।
ਹੂੰ ਕਿੰਨੇ ਕਿਲੋਮੀਟਰ ਯਾਨੀ ਕਿ ਹੈਗਾ ਫਰੀਦਕੋਟ ਤੋਂ ਫਿਰੋਜ਼ਪੁਰ ਤੋਂ?
ਇਹ ਅਪਰੋਕਸੀਮੇਟਲੀ 20 ਕਿਲੋਮੀਟਰ ਪੈਂਦਾ ਫਿਰੋਜ਼ਪੁਰ ਤੋਂ, 20 ਕਿਲੋਮੀਟਰ ਪੈਂਦਾ ਫਰੀਦਕੋਟ ਤੋਂ।
ਬੱਸਾਂ ਆਉਂਦੀਆਂ ਇੱਥੇ?
ਬੱਸਾਂ ਆਉਂਦੀਆਂ ਜੀ, ਸੰਡੇ ਨੂੰ ਸਾਡੇ ਪਿੰਡ ਬੱਸ ਨਹੀਂ ਆਉਂਦੀ ਗੀ, ਨਹੀਂ ਤਾਂ ਬਾਕੀ ਸਾਰੇ ਦਿਨ ਹਰ ਅੱਧੇ ਘੰਟੇ ਬਾਅਦ ਮਿੰਨੀ ਬੱਸ ਚੱਲਦੀ ਹੈ ਫਰੀਦਕੋਟ ਤੋਂ।
ਯਾਨੀ ਕਿ ਆਉਣ ਤੋਂ ਪਹਿਲਾਂ ਤੁਹਾਡੇ ਨਾਲ ਕੰਟੈਕਟ ਜ਼ਰੂਰ ਕਰਨਾ।
ਕੰਨੈਕਟ ਕਰ ਲਈ ਚੰਗੀ ਗੱਲ ਹੈ ਜੀ। ਹਾਂਜੀ,
ਨੰਬਰ ਤੁਹਾਡਾ ਥੋੜ੍ਹਾ ਜਿਹਾ ਜ਼ਰੂਰ ਦਰਸ਼ਕਾਂ ਨੂੰ ਦੱਸ ਦਿਓ।
ਨੰਬਰ ਮੈਂ ਦੱਸ ਦਿੰਦਾ ਜੀ ਮੇਰਾ।
ਅਸੀਂ ਵੈਸੇ ਤਾਂ ਆਪਣਾ ਸਕਰੀਨ ਤੇ ਵੀ ਜ਼ਰੂਰ ਦੇਵਾਂਗੇ ਨੰਬਰ, ਫਿਰ ਇੱਕ ਵਾਰੀ ਤੁਸੀਂ ਦੱਸ ਦਿਓ।
ਜੀ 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 ਜੀ, ਫਿਰ ਵੀ ਮੈਂ ਦੱਸ ਦਿੰਦਾ ਜੀ, 75890 31110, 75890 31110। Vaid Gurmeet Singh, ਪਿੰਡ ਸ਼ਿਮਰੇ ਵਾਲਾ, ਸਾਬਕਾ ਸਰਪੰਚ। ਸਾਰੇ ਬੰਦੇ ਤਕਰੀਬਨ ਏਰੀਏ ਦੇ ਸੱਜੇ ਖੱਬੇ ਸਾਰੇ ਜਾਣਦੇ ਆ ਜੀ।
ਪੂਰੀ ਮਦਦ ਕਰਦੇ ਆ ਯਾਨੀ ਕਿ ਬਿਲਕੁਲ, ਕਿਉਂਕਿ ਜਿਹੜੀ ਮਦਦ ਜਿਵੇਂ ਕਹਿੰਦੇ ਆ, ਪਰਮਾਤਮਾ ਬਹੁਤ ਵੱਡਾ ਸਾਥ ਦਿੰਦਾ।
ਹਾਂਜੀ,
ਜੇ ਆਪਾਂ ਕਿਸੇ ਦੀ ਮਦਦ ਕਰਾਂਗੇ ਤੇ ਆਪਣੀ ਮਦਦ ਤਾਂ ਖੁਦ ਹੀ ਹੋਣੀ ਹੈ।
ਆਪਣੇ ਆਪ ਹੀ ਹੁੰਦੀ ਆ, ਹੁੰਦੀ। ਹਾਂਜੀ ਹਾਂਜੀ,
ਐਵੇਂ ਤੇ ਤੁਹਾਡਾ ਗੁਰਮੀਤ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ ਅੱਜ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ ਜਿਹੜੇ ਤੁਸੀਂ ਟਾਈਮ ਕੱਢ ਕੇ ਆਏ। ਮਹਾਰਾਜ ਤੰਦਰੁਸਤੀਆਂ ਬਖਸ਼ੇ ਹਰੇਕ ਭੈਣ ਭਰਾ ਨੂੰ, ਸੁਣਨ ਵਾਲਿਆਂ ਨੂੰ, ਵੇਖਣ ਵਾਲਿਆਂ ਨੂੰ ਤੰਦਰੁਸਤੀ ਬਖਸ਼ੇ ਵਾਹਿਗੁਰੂ ਸੱਚੇ ਪਾਤਸ਼ਾਹ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਵੈਦ ਗੁਰਮੀਤ ਸਿੰਘ, ਪਿੰਡ ਸਿਮਰਿਆਲਾ, ਜ਼ਿਲ੍ਹਾ ਫਰੀਦਕੋਟ ਹੈ। ਬੜੀ ਬਰੀਕੀ ਦੇ ਨਾਲ ਜਾਣਕਾਰੀ ਦਿੱਤੀ ਹੈ। ਜਿਵੇਂ ਪਹਿਲਾਂ ਹੀ ਦੱਸਿਆ ਸੀਗਾ ਕਿ ਖੁਦ ਜਿਹੜੀ ਇਸ ਭਿਆਨਕ ਨਾਮੁਰਾਦ ਬਿਮਾਰੀ ਤੋਂ ਇਹ ਪੀੜਤ ਸੀਗੇ, ਜਦੋਂ ਇਹਨਾਂ ਨੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ ਤਾਂ ਉਸ ਤੋਂ ਬਾਅਦ ਇਸੇ ਦਵਾਈ ਨਾਲ ਇਹਨਾਂ ਦੇ ਦੁਬਾਰਾ ਜਿਹੜਾ ਜਨਮ ਹੋਇਆ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ। ਤਾਂ ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਕਿਉਂ ਨਾ ਮੈਂ ਜੇ ਆਪ ਖੁਦ ਇਸ ਉਮਰ ਦੇ ਵਿੱਚ ਤੰਦਰੁਸਤ ਹੋ ਸਕਦਾ, ਤਾਂ ਜਿਹੜੇ ਲੋਕ ਅੱਜ ਵੀ ਬੈੱਡ ਤੇ ਪਏ ਨੇ, ਜਿਹੜੇ ਹਸਪਤਾਲਾਂ ਤੋਂ ਇਲਾਜ ਕਰਵਾ ਕੇ ਘਰੇ ਆ ਚੁੱਕੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਇਹ ਸੋਚ ਚੁੱਕੇ ਨੇ ਕਿ ਸਾਡੇ ਹੁਣ ਇਸ ਮੈਂਬਰ ਦਾ ਅੰਤ ਆ ਚੁੱਕਿਆ, ਉਹ ਬੰਦਾ ਖੁਦ ਸੋਚ ਚੁੱਕਿਆ ਕਿ ਮੇਰਾ ਵੀ ਅੰਤ ਆ ਚੁੱਕਿਆ, ਤਾਂ ਉਹਨਾਂ ਨੂੰ ਬਚਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਉਹਨਾਂ ਲੋਕਾਂ ਨੂੰ ਬਚਾ ਰਹੇ ਨੇ। ਤਾਂ ਸਾਰੀ ਡਿਟੇਲ ਸਾਰਾ ਬਿਲਕੁਲ ਇਹਨਾਂ ਨੇ ਬੜੀ ਬਰੀਕੀ ਦੇ ਨਾਲ ਦੱਸਿਆ ਹੈ। ਪਿਛਲੇ ਸਮੇਂ ਦੇ ਵਿੱਚ ਵੀ ਇਹਨਾਂ ਦੇ ਨਾਲ ਗੱਲਬਾਤ ਕੀਤੀ ਸੀ, ਰਾਬਤਾ ਕੀਤਾ ਸੀ। ਸਾਡਾ ਮਕਸਦ ਇਹੀ ਹੈ ਕਿ ਜਿਹੜੇ ਲੋਕ ਜਿਨ੍ਹਾਂ ਨੂੰ ਨਹੀਂ ਪਤਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੈ, ਤਾਂ ਉਹ ਇਹਨਾਂ ਦੇ ਨਾਲ ਰਾਬਤਾ ਕਰਕੇ ਉਹ ਇਸ ਭਿਆਨਕ ਨਾਮੁਰਾਦ ਬਿਮਾਰੀ ਤੋਂ ਬਚ ਸਕਦੇ ਨੇ, ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਕੱਲ੍ਹ ਕਿਸੇ ਕੋਲੇ ਸਮਾਂ ਨਹੀਂ ਹੁੰਦਾ ਆਉਣ ਜਾਣ ਦਾ, ਕਈਆਂ ਕੋਲੇ ਸਾਧਨ ਨਹੀਂ ਹੁੰਦੇ ਜਾਣ ਵਾਸਤੇ, ਇੰਨੇ ਪੈਸੇ ਨਹੀਂ ਹੁੰਦੇ। ਜਿੰਨੇ ਪੈਸੇ ਤੁਸੀਂ ਆਉਣ ਜਾਣ ਤੇ ਲਾਓਗੇ, ਓਨੇ ਪੈਸੇ ਤੋਂ ਉਸ ਤੋਂ ਅੱਧੇ ਪੈਸਿਆਂ ਦੇ ਵਿੱਚ ਹੀ ਤੁਸੀਂ ਇਲਾਜ ਕਰਵਾ ਸਕਦੇ ਹੋ। ਤੁਸੀਂ ਇਹਨਾਂ ਨੂੰ ਆਪਦੀ ਸਟੋਰੀ ਦੱਸੋ, ਕਿਹੜੀ ਸਟੋਰੀ ਹੈ, ਕਿਹੜੀ ਸਟੇਜ ਤੇ ਹੈ, ਕਿੱਥੋਂ ਕਿੱਥੋਂ ਇਲਾਜ ਕਰਵਾਇਆ, ਤਾਂ ਇਹ ਤੁਹਾਨੂੰ ਕੋਰੀਅਰ ਕਰਵਾ ਕੇ ਤੁਹਾਡੇ ਘਰੇ ਜਿਹੜੀ ਇਹ ਦਵਾਈ ਪਹੁੰਚਦੀ ਕਰਨਗੇ। ਬਿਲਕੁਲ ਜੜੀ ਬੂਟੀਆਂ ਦੇ ਨਾਲ ਇਹਨਾਂ ਦਾ ਕਹਿਣਾ ਹੈ ਕਿ ਤਿਆਰ ਕੀਤੀ ਹੈ, ਗਾਰੰਟੀ ਦੇ ਨਾਲ ਦਵਾਈ ਦਿੰਦੇ ਹੈ। 6 ਮਹੀਨੇ 7 ਮਹੀਨੇ ਦੇ ਤਕਰੀਬਨ ਦਾ ਜਿਹੜਾ ਟ੍ਰੀਟਮੈਂਟ ਹੈ, ਬੜੇ ਘੱਟ ਪੈਸਿਆਂ ਦੇ ਵਿੱਚ ਇਲਾਜ ਹੁੰਦਾ ਹੈ। ਤਾਂ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ, ਰਾਬਤਾ ਕਰ ਸਕਦੇ ਹੋ। ਜੇ ਇਹਨਾਂ ਦੇ ਕੋਲ ਪਹੁੰਚਣਾ ਹੈ ਤਾਂ ਤੁਹਾਨੂੰ ਇਹ ਵੀ ਦੱਸਿਆ ਕਿ ਫਰੀਦਕੋਟ ਦੇ ਨਾਲ 19 ਤੋਂ 20 ਕਿਲੋਮੀਟਰ ਦੀ ਸਾਈਡ ਤੇ ਪਿੰਡ ਹੈ ਸ਼ਿਮਰੇ ਵਾਲਾ। ਫਿਰੋਜ਼ਪੁਰ ਤੋਂ ਵੀ ਬੱਸਾਂ ਵੀ ਆਉਂਦੀਆਂ, ਪਰ ਆਉਣ ਤੋਂ ਪਹਿਲਾਂ ਦੇ ਨਾਲ ਤੁਸੀਂ ਕੰਟੈਕਟ ਜ਼ਰੂਰ ਕਰਨਾ ਹੈ ਤਾਂ ਜੋ ਤੁਹਾਡਾ ਸਮਾਂ ਨਾ ਖਰਾਬ ਹੋਵੇ ਤੇ ਤੁਸੀਂ ਆ ਕੇ ਆਪਣਾ ਸਹੀ ਇਲਾਜ ਕਰਵਾ ਸਕੋ। ਤਾਂ ਅਜਿਹੀਆਂ ਖਬਰਾਂ, ਅਜਿਹੇ ਲੋਕਾਂ ਦੇ ਨਾਲ ਅਸੀਂ ਹਰ ਵਕਤ ਜਿਹੜੇ ਸਮੇਂ-ਸਮੇਂ ਤੇ ਗੱਲਬਾਤ ਕਰਦੇ ਰਹਿੰਦੇ ਹਾਂ, ਲੋਕਾਂ ਦੇ ਵਾਸਤੇ ਸਹੀ ਮੈਸੇਜ ਅਸੀਂ ਲੈ ਕੇ ਆਉਂਦੇ ਹਾਂ ਤਾਂ ਜੋ ਲੋਕਾਂ ਨੂੰ ਉਹ ਮੈਸੇਜ ਪਹੁੰਚਾਇਆ ਜਾਵੇ ਤਾਂ ਉਹ ਲੋਕ ਤੰਦਰੁਸਤ ਹੋ ਸਕਣ। ਤਾਂ ਇਹ ਅਜਿਹੀਆਂ ਖਬਰਾਂ ਦੇਖਣ ਲਈ ਤੁਸੀਂ ਜੁੜੇ ਰਹੋ D5 channel Punjabi ਦੇ ਨਾਲ। ਗੁਰਜੀਤ ਸਿੰਘ ਰਮਾਣਾ, D5 channel Punjabi, Faridkot.